ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ। ਜਗਤ ਮਾਸੜ ਬਲੌਗ ਵਿੱਚ ਸਵਾਗਤ ਹੈ ਭਾਈ ਸਾਰਿਆਂ ਦਾ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਸਾਰਿਆਂ ਨੂੰ ਦੇਹ ਅਰੋਗਤਾ ਬਖਸ਼ੇ, ਕਿਰਪਾ ਰੱਖੇ, ਆਪਣਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਦੇ। ਬਾਕੀ ਮੋਟਰ ਪਹੁੰਚੇ ਵੇ ਜੀ, ਵੀ ਥੋੜ੍ਹਾ ਜਿਹਾ ਕੰਮ ਹੁਣ ਚੱਲਦਾ ਬਿਜੀ, ਕੁਛ ਤਾਂ ਕਣਕ ਦਾ ਕੰਮ ਦਾ ਵਿੱਚੇ ਉਲਝਿਆ ਹੋਇਆ ਤਾ, ਵੀ ਕੁਛ ਕੱਖ ਕੰਡਾ ਜਿਹਾ ਹੋਈ ਜਾਂਦਾ, ਉਧਰ ਅਖੰਡ ਪਾਠ ਸਾਹਿਬ ਚੱਲਦੇ ਆ। ਚਲੋ ਇਹੀ ਆ 5-4 ਦਿਨ, ਉਹ ਤੋਂ ਬਾਅਦ ਵਿਹਲੇ ਹੀ ਆਪਾਂ। ਇਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ, ਉਹਦੇ ਕਰਕੇ ਥੋੜ੍ਹਾ ਜਿਹਾ 15 ਤਰੀਕ ਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਬਿਜੀ ਹੋਏ ਵੇ ਆ। ਬਾਕੀ ਭਾਈ ਸਾਰਿਆਂ ਨੂੰ ਵਧਾਈਆਂ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦਿਹਾੜੇ ਦੀਆਂ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਦੇ। ਵੀ ਬਾਕੀ ਕਣਕਾਂ ਵਧੀਆ ਜੰਮਦੀਆਂ ਜਾਂਦੀਆਂ, ਮੌਸਮ ਥੋੜ੍ਹਾ ਜਿਹਾ ਸਾਡੇ ਗੜਬੜ ਵਾਲਾ ਹੀ ਹੈ। ਗੜਬੜ ਵਾਲਾ ਸਾਨੂੰ ਐਂ ਲੱਗੀ ਜਾਂਦਾ ਜਗ੍ਹਾ ਧੁੰਦ ਆ, ਧੁੰਦ ਹੁਣ ਵੀ ਹੋਇਆ ਬਹੁਤ ਆ ਗਈ, ਲੱਗ ਗਏ ਫਿਰ ਹਨੇਰਾ ਜਿਹਾ ਹੋਣ। ਵੀ ਬਹੁਤ ਵਧੀਆ ਇੱਕ ਸਾਨੂੰ ਸਮਝਾ ਦਿੰਦੇ ਕਈ, ਇੱਕ ਵੀਰ ਨੇ ਦੱਸਿਆ ਤਾਂ ਕਹਿੰਦਾ ਵੀ ਇਹ ਤੁਹਾਡੇ ਹਵਾ ਦੇ ਵਿੱਚ ਇਹ ਧੂੰਆਂ ਹੈ, ਧੂੰਆਂ ਧੁੰਦ ਦੀ ਰਲੀ ਵੀ ਆ, ਇਹ ਦਮੇ ਵਾਲਾ ਸ਼ਿਕਾਇਤ ਹੋ ਜਾਂਦੀ ਇਹਦੇ ਵਿੱਚ। ਠੀਕ ਹੈ, ਇਹ ਪਤਾ ਲੱਗਦਾ ਸਾਨੂੰ ਵੀ ਸਾਹ ਦੀ ਥੋੜ੍ਹੀ ਤਕਲੀਫ ਹੈਗੀ ਆ, ਕਿਉਂ ਜਿਹੜੇ ਹੁਣ ਜ਼ਿਆਦਾ ਸਿਆਣੇ ਆ ਉਹਨਾਂ ਨੂੰ ਪਤਾ ਲੱਗਦਾ ਵੀ ਹਰੇਕ ਹੀ ਬੰਦਾ ਦੱਸਦਾ। ਊਂ ਇੰਨੀ ਠੰਡ ਵੀ ਨਹੀਂ ਹੈਗੀ, ਹੈ ਵੀ ਗਰਮੈਸ਼ ਜੀ ਹੈ, ਵੀ ਫਰਕ ਬਹੁਤ ਹੈ। ਉਹਨਾਂ ਬਾਈ ਨੇ ਦੱਸਿਆ ਮੈਨੂੰ, ਕਈ ਮੁਲਕਾਂ ਦੇ ਵਿੱਚ ਦੱਸਿਆ ਉਹਨਾਂ ਵੀ ਹਵਾ ਦੇ ਆਪਣਾ ਜਿਹੜਾ ਹਵਾ ਦਾ ਵਾਤਾਵਰਨ ਹੈ ਕਿੰਨਾ ਕੁ ਸ਼ੁੱਧ ਹੈ, ਕਿੰਨੇ ਕੁ ਪੁਆਇੰਟਾਂ ਪਰ ਹੈ। ਸਾਡੇ ਉਰੇ 250, 255, 55 ਦੱਸਿਆ, ਉੱਧਰ ਆਪਣੇ ਉਹਨਾਂ ਨੇ 14 ਦੱਸਿਆ। ਬਹੁਤ ਫਰਕ ਹੈ, 14 ਕਿੱਥੇ 250। ਅਸੀਂ ਤਾਂ ਕਹਿੰਦੇ ਵੀ 250 ਵਾਲੇ ਕਿੱਕਣਾ ਅਸੀਂ ਜਿਉਂਦੇ ਆ, ਵੀ ਫਿਰ ਵੀ ਬਹੁਤ ਵਧੀਆ ਉਹਨਾਂ ਨਾਲ ਤਕੜੇ ਫਿਰਦੇ ਆ। ਵੀ ਕਿੱਥੇ 14 ਬਹੁਤ ਬਾਈ, ਸਰੀਰ ਨੂੰ ਫਿਰ ਸ਼ੁੱਧ ਹਵਾ ਮਿਲਦੀ ਹੈ ਜਿਹੜੇ 14%, 18%, 20 ਤੱਕ ਦੱਸਿਆ ਉਹਨਾਂ ਨੇ। ਵੀ ਸਾਡੇ ਇਹਨਾਂ ਦਿਨਾਂ 'ਚ ਜਾ ਕੇ ਖਰਾਬ ਜਿਹਾ ਹੋਇਆ ਵਾ ਜੀ ਕੰਮ, ਅੱਗ ਲੱਗੀ ਜਾਂਦੀ ਹੈ। ਵੈਸੇ ਹੁਣ ਅਸੀਂ ਜਿੱਕਣਾ ਆਪਣੇ ਦੇਖਦੇ, ਸਾਡੇ ਲਾਗ ਕਿਸੇ ਦੇ ਨਹੀਂ ਅੱਗ ਲੱਗੀ ਬਹੁਤੀ। ਵੀ ਸਾਡੇ ਚਲੋ ਗੱਠਾਂ ਗੁੱਠਾਂ ਦੀ ਅੱਗ ਦੀ ਵਧੀਆ ਬਣੀ ਆ। ਵੀ ਆ ਦੂਏ ਤਰ੍ਹਾਂ ਗੁੱਜਰਾਂ ਨੇ ਚੱਕ ਲਈ ਪਰਾਲੀ ਜਿੰਨੀ ਕੁ ਹੈਗੀ ਤੀ, ਕੁਛ ਵਿੱਚ ਵਾਹਤੀ ਸੁਪਰ ਸੀਡਰਾਂ ਗੈਲ। ਕਿਉਂ ਸੁਪਰ ਸੀਡਰ ਗੈਲ ਆਹ ਦੇਖਿਆ ਨਹੀਂ ਤੁਸੀਂ, ਆਹ ਮਲਕੀਤ ਬਾਈ ਵਾਲਾ ਖੇਤ ਪਿਆ, ਇਹਦੇ ਵਿੱਚੇ ਵਾਹਤੇ ਸਾਰੇ ਇਹਨਾਂ ਨੇ। ਆਪਣਾ ਦੂਆ ਉਹ ਲੱਗ ਗਿਆ, ਉਹ ਬਰਸੀਨ ਬੀਜਿਆ ਹੋਇਆ ਇਹਦੇ ਵਿੱਚ, ਬਹੁਤ ਵਧੀਆ ਜੰਮਿਆ ਹੋਇਆ। ਵੀ ਇੱਕਣਾ ਚਲੋ ਜਿਹਦੇ ਕੋਲ ਸੰਦਾ ਹੈਗਾ, ਨਿਬੜ ਕੇ ਕੰਮ ਵਧੀਆ ਹੋ ਗਿਆ, ਵਿੱਚੇ ਪਰਾਲੀ ਇਕੱਠੀ ਹੋ ਗਈ, ਨਹੀਂ ਗੱਠਾਂ ਚੱਕ ਹੋ ਗਈਆਂ। ਵੀ ਸਾਡੇ ਅੱਗ ਘੱਟ ਲੱਗੀ ਆ। ਵੀ ਅੱਜ ਅਖਬਾਰ ਵਿੱਚ ਮੈਂ ਵੈਸੇ ਪੜ੍ਹਿਆ, ਅੱਜ ਕਹਿੰਦੇ ਇੱਧਰ ਬਠਿੰਡੇ ਏਰੀਏ ਕੰਨੀ ਥੋੜ੍ਹੀ ਵੱਧ ਲੱਗੀ ਆ। ਵੀ ਚਲੋ ਉੱਧਰ ਅਸੀਂ ਤਾਂ ਗਏ ਹੀ ਨਹੀਂ, ਅਸੀਂ ਦੇਖੀ ਹੈ ਨਹੀਂ, ਅਖਬਾਰ ਵਿੱਚ ਦੱਸ ਦਿੰਦੇ, ਕਹਿੰਦੇ ਵੀ ਖਾਸੇ ਕੇਸ ਕੂਸ ਜੇ ਬਣੇ ਆ। ਪਤਾ ਨਹੀਂ ਉੱਧਰ ਦੀ ਭਾਈ ਧੂੰਆਂ ਆਇਆ, ਕਿਸੇ ਪਾਸੇ ਤੇ ਆਇਆ ਹੈਗਾ। ਵੈਸੇ ਧੂੰਆਂ ਉਹਨਾਂ ਦਿਖਦਾ ਵੀ ਨਹੀਂ, ਨਾ ਧੁੰਦੇ ਲੱਗਦੀ, ਨਾ ਧੂੰਆਂ ਹੀ ਲੱਗਦਾ। ਵੀ ਇਹ ਸਮਝ ਨਹੀਂ ਲੱਗਦੀ ਹੈਗੀ। ਚਲੋ ਬਾਕੀ ਚੱਲਦੇ ਜੀ ਕਾਰੋਬਾਰ ਦਿਖਾਉਂਦੇ ਆਪਾਂ ਤੁਹਾਨੂੰ ਦਿਨ 'ਚ ਜਿਵੇਂ ਚੱਲਦਾ ਪ੍ਰੋਸੈਸ, ਕਿਆ ਹਾਲ ਹੈ, ਕਿਵੇਂ ਹੈਗਾ ਮੌਸਮ ਦਾ, ਕਿਵੇਂ ਖੇਤੀਬਾੜੀ ਦਾ ਚੱਲਦਾ ਕੰਮ ਵੀ। ਠੀਕ ਹੈ, ਚਲੋ ਦਿਖਾਉਂਦੇ ਜੀ। ਲੋ ਬਾਈ, ਜੱਗੇ ਦਾ ਬਾਪੂ ਪਹੁੰਚਿਆ ਹੋਇਆ ਖੇਤ ਸਾਡੇ ਕੋਲ। ਕਿਆ ਹਾਲ ਹੈ ਜੀ?
ਬਸ ਠੀਕ ਹੈ ਮਹਾਰਾਜ।
ਗਏ ਵੇ ਤੇ ਕਿਤੇ ਅੱਜ?
ਅੱਜ ਯਾਰ ਬਿੱਲ ਰੁਕਿਆ ਹੋਇਆ ਤਾ ਕਾਫੀ।
ਅੱਛਾ।
ਇੱਕ ਬੰਟੀ ਦਾ ਬਿੱਲ ਲੋਡ ਕਰਾਉਣਾ ਤਾ।
ਅੱਛਾ, ਅੱਛਾ, ਠੀਕ ਹੈ।
ਉਹਦਾ ਵਿਚਾਰੇ ਦਾ ਆ ਗਿਆ 69,000।
ਅੱਛਾ।
ਘਟਾ ਕੇ ਲਿਆਂਦਾ ਉਹ 32,000 ਪਰ।
ਠੀਕ ਹੈ।
ਹੁਣ 32 ਦੇ ਵੀ ਅੱਜ ਐਸਡੀਓ ਤੋਂ ਬਾਅਦ ਐਕਸ਼ਨ ਕੋ ਗਿਆ, ਐਕਸ਼ਨ ਕਹਿੰਦਾ ਵੀ ਐਸਸੀ ਨੂੰ ਮਿਲੋ।
ਹਾਂ, ਠੀਕ ਹੈ।
ਐਸਸੀ ਕੋ ਕੇਸ ਲਾਤਾ। ਮੈਂ ਕਿਹਾ ਜੀ ਕੁਛ ਵੀ ਕਰੋ, ਗਰੀਬ ਆਦਮੀ ਆ, ਕੋਈ ਏਸੀ ਨਹੀਂ ਕੁਛ ਨਹੀਂ, ਵੀ ਇਹਨੂੰ ਸੈੱਟ ਕਰੋ।
ਹਾਂ, ਨਾ ਨਾ ਠੀਕ ਹੈ ਜੀ।
ਉਹ ਵਿਚਾਰਾ ਇੱਧਰ ਕਹਿੰਦਾ ਵੀ ਐਂ ਕਰੋ, ਐਸਡੀਓ ਦੇ ਤੋਂ ਰਿਪੋਰਟ ਮੰਗਾ ਲਈ ਸਾਰੀ, ਜਾਣੀ ਮੇਰਾ ਖਿਆਲ ਹੈ ਵੀ ਹੁਣ 15-20 ਦੇ ਵਿੱਚ ਵਿੱਚ ਉਤਰ ਜੂਗੀ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ, ਇਹ ਕਣਕ ਵੀ ਬਹੁਤ ਵਧੀਆ, ਮੈਂ ਤਾਂ ਖੁਸ਼ ਹਾਂ।
ਲੋ ਬਾਕੀ ਬਾਈ ਇਹ ਕਣਕ ਦੇਖਣ ਆਏ ਪਏ ਆ ਵੀ ਆ ਜਿਹੜੀ ਬੀਜੀ ਵੀ ਨਾ ਅਸੀਂ ਜੱਗੇ ਦੀ ਮਸ਼ੀਨ ਗਲੇ ਬੀਜੀ ਵੀ ਆ, ਇਹ ਕਹਿੰਦੇ ਵੀ ਅਸੀਂ ਸੁਪਰ ਸੀਡਰ ਗਏ ਬੀਜੀ ਵੀ ਆ, ਵੀ ਉਹ ਮੂੰਹ ਨਹੀਂ ਲੱਗਦੀ ਹੈਗੀ, ਮਸ਼ੀਨ ਵਾਲੀ ਵਧੀਆ ਲੱਗਦੀ।
ਹਾਂਜੀ, ਨਹੀਂ ਜੀ, 55-55 ਕਿਲੋ ਬੀਜ ਪਾਇਆ ਜੀ, ਪਰ ਫਿਰ ਵੀ ਖੇਤ ਜਾ ਕੇ ਦੇਖ ਲਓ, ਆਹ ਚੀਜ਼ ਨਹੀਂ ਜਿਹੜੀ ਆਹ ਰੌਣਕ ਲੱਗਦੀ ਉਹਦੀ।
ਹਾਂ,
ਤੇਰੀ ਗੱਲ ਠੀਕ ਆ, ਉਹਦੇ ਵਿੱਚ ਨਾ ਇੱਕ ਉਂਗਲ ਦੇ ਵਿੱਚ ਲੀਕ ਕੱਢੀ ਹੋਈ ਆ।
ਮੈਂ ਦੱਸ ਨਹੀਂ। ਹਾਂ ਹਾਂ, ਮੈਂ ਪਹਿਲਾਂ ਵੀ ਕਿਹਾ ਵੀਡੀਓ ਵਿੱਚ ਵੀ ਆਹ ਦੇਖੋ ਹੁਣ 3 ਉਂਗਲ ਦੇ ਵਿੱਚ ਜੰਮਿਆ ਵਾ ਸਿਆੜ, ਕਿ ਫਾਲੇ ਨਾਲ ਜਿੰਨਾ ਚੌੜਾ ਉਹਨਾਂ ਦਾਣਾ ਖਿੰਡ ਗਿਆ।
ਹਾਂਜੀ ਹਾਂਜੀ ਹਾਂਜੀ, ਦਾਣਾ ਖਿੰਡ ਗਿਆ।
ਜਿਹੜਾ ਸੁਪਰ ਸੀਡਰ ਦਾ ਉਹ ਇੱਕ ਲਾਈਨ ਦੇ ਵਿੱਚ ਹੈ,
ਇੱਕ ਲਾਈਨ ਚ ਉਹ ਗੱਲੇ ਨਹੀਂ ਬਣਦੀ ਹੈਗੀ।
ਉਹ ਗੱਲ ਨਹੀਂ ਬਣਦੀ ਹੈਗੀ।
ਇਹਦਾ ਕਣਕ ਹੁਣੇ ਦੇਖ ਲਓ, ਨਾਲੇ ਬੀਜ ਘੱਟ ਆ ਇਹ ਸੁੱਕਾ ਖੇਤ ਆ, ਉਹ ਦੇਖੋ ਕਿੱਦਾਂ ਹਰਿਆਈਆਂ ਮਾਰਦੇ ਆ।
ਹੁਣ ਇਹਦੇ ਨਾਲੇ ਬੀਜ ਘੱਟ ਹੈ। ਹਾਂ, ਹਰਿਆਈ ਬਚਦੀ ਐਨ ਪੂਰੀ।
ਸੁਪਰ ਸੀਡਰ ਦੀ ਕਣਕ ਨੇ 1.5 ਮਹੀਨੇ ਦੀ ਹੋ ਕੇ ਵੀ ਇੰਨਾ ਖੇਤ ਨਹੀਂ ਢਕਣਾ ਜਿੰਨਾ ਇਹ ਹੁਣ ਢਕੀ ਬੈਠੀ ਆ।
ਹੂੰ, ਹੁਣ ਢਕੀ ਵੀ ਹੈ। ਜਾਣੀ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਵੀ ਖਰਚਾ ਤਾਂ ਆ ਜਾਂਦਾ ਬਰਾਬਰ ਏ, ਟਾਈਮ ਜ਼ਰੂਰ ਲੱਗਦਾ ਵੀ ਇੱਕ ਤੁਸੀਂ ਸੁਪਰ ਸੀਡਰ ਗੱਲ ਇਹ ਕਹਿ ਦਿੰਦੇ ਵੀ ਕੰਮ ਨਿਬੜ ਗਿਆ ਸਾਡਾ ਬਸ।
ਖਰਚਾ ਤਾਂ ਉਹਦਾ ਵੀ ਉਹ ਵੀਰ ਖਰਚਾ ਹੁਣ ਇਹਨੂੰ ਤਾਂ ਚੱਕੀ ਵੱਡੀ ਫਿਰ ਉਹ ਸਾਲਾ ਹਰੇਕ ਮੋੜ ਤੇ ਚੱਕਣਾ ਇੰਨਾ ਵਜਨ ਕਿਤੇ ਸੌਖਾ ਹੈ, ਕੰਮ ਉਹੀ ਆ।
ਹਾਂ ਹਾਂ, ਇਹ ਤਾਂ ਹੈਗਾ।
ਮੈਂ ਕਹਿੰਦਾ ਉਹਦੇ ਨਾਲ ਸੌਖੀ ਇਹ ਆ।
ਹਾਂ, ਹੁਣ
ਹੁਣ ਇੱਕ ਕਿਰਾਏ ਦੇ ਲਾਲਚ ਨੂੰ ਪਤਾ ਕੀ ਕਰਦੇ ਆ ਵੀ ਖਿੱਚਦੇ ਕਾਹਨੂੰ ਮਸ਼ੀਨ ਪਾਉਣੀ ਆ, ਜੇਕਰ ਸਾਲੇ 10 ਕਿੱਲੇ ਬੀਜਣਾ ਹੋਣਾ ਐ ਬੀਜਿਆ ਹੋਵੇ ਦੁੱਗਣੀ ਕਣਕ ਹੋਵੇ, 2.5 ਕੁਇੰਟਲ ਦਾ ਫਰਕ ਰਹੂਗਾ ਜੀ, ਦੇਖ ਲਿਓ ਚਾਹੇ।
ਦੁੱਗਣੀ ਹੁੰਦੀ ਹੈ ਜੀ। ਮੈਂ ਦੇਖ ਲਓ ਵੀ 3 ਵਾਰ ਖੇਤ ਵਾਹ ਕੇ ਚੌਥੀ ਵਾਰ ਡਰਿੱਲ ਗੱਲ ਬੀਜੀ ਆ, ਡਰਿੱਲ ਗੱਲ ਵੀ ਖੇਤ ਵਾਹੇ ਹੋ ਜਾਂਦਾ ਕਿਸਮ ਦਾ।
ਹਾਂ, ਦੇਖ ਬਾਹ ਹੋ ਜਾਂਦਾ।
4 ਵਾਰ ਵਾਹ ਲਿਆ, 2500 ਰੁਪਏ ਤਾਂ ਲੱਗ ਗਿਆ, ਚਲੋ ਸੁਪਰ ਸੀਡਰ ਜਿੰਨਾ, ਪਰ ਖੇਤ ਬਣ ਗਿਆ, ਕਣਕ ਚੀਜ਼ ਬਣ ਗਈ।
ਚੱਲ ਕੋਈ ਗੱਲ ਨਹੀਂ। ਹੁਣ ਮਲਕੀਤ ਬਾਈ ਨੇ ਬੀਜੀ ਆ, ਦੇਖ ਲਿਓ ਕਣਕ ਭੰਬੂਲਾ ਮੰਗਣੇ ਚੌਥੇ ਪੰਜਵੇਂ ਨੂੰ ਬਾਹਰ ਆ ਜਾਣੀ ਕਣਕ।
ਹਾਂ, ਇਹਦੀ ਇੱਕ ਹੋਰ ਆ ਜੀ, ਮੈਂ ਸੁਪਰ ਸੀਡਰ ਦਾ ਦੇਖਿਆ ਉੱਥੇ ਬੰਤਬਾਈ ਦੇ ਬੀਜੇ ਵਾ, 6 ਉਂਗਲ ਦਾਣਾ ਡੂੰਘਾ ਹੋਇਆ, ਇਹਦਾ ਪਿਆ 2-2.5 ਪਰੇ।
ਇਹ ਤਾਂ ਇਹਦਾ 200-250 ਜਿਹੜੇ ਸ਼ਕਤੀਮਾਨ ਵਾਲੇ ਵਜਨ ਜ਼ਿਆਦਾ ਨਾ, ਉਹ ਬਾਹੇ ਹੋਏ ਖੇਤ ਥੋੜਾ ਜਿਹਾ ਨੀਚੇ ਚਲੇ ਜਾਂਦਾ ਤੇ ਵੀ ਫਰਕ ਆ।
ਹਾਂ, ਚਲੇ ਜਾਂਦਾ। ਇਹਦੀ ਐਂ ਤਾਂ ਹੁਣ ਮਸ਼ੀਨ ਹੈ, ਮਸ਼ੀਨ ਦੀ ਅਸੀਂ ਸੈਟਿੰਗ ਕਰੀ ਹੈ, ਨਟ ਕਸੇ ਅਸੀਂ ਖਾਲੀ ਚਲਾ ਕੇ ਖੇਤ 'ਚ ਦੇਖੀਏ ਵੀ ਕਿੰਨਾ ਡੂੰਘਾ ਦਾਣਾ ਜਾਂਦਾ।
ਹਾਂਜੀ ਹਾਂਜੀ, ਅਜੇ ਤਾਂ ਵੀਰੂ ਦਾ ਹੋਰ ਫਰਕ ਆ।
ਹੂੰ,
ਉਹ ਖੜੀਏ ਤਕਰੀਬਨ 5-6 ਸਾਲ ਦੇ ਤੁਸੀਂ ਉਹ ਬੀਜਦੇ ਆ, ਜੇ ਆਪਾਂ ਉਹਦੀਆਂ ਫਾਲੀਆਂ ਉਲਟਾਈਆਂ ਹੀ ਨਹੀਂ, ਜੇ ਕਿਤੇ ਉਹ ਉਲਟਾ ਦਈਏ ਫਿਰ ਇਹਦੇ ਨਾਲ ਵੀ ਜ਼ਿਆਦਾ ਗੱਲ ਬਣੇ।
ਹਾਂ, ਉਲਟਾਈਆਂ ਹੀ ਨਹੀਂ, ਬਸ ਬਸ ਬਸ, ਇਹਦੇ ਨਾਲ ਵੀ ਜ਼ਿਆਦਾ।
ਹਾਂਜੀ,
ਮੈਂ ਜਿੱਦਣ ਬੀਜੀ ਮੈਨੂੰ ਬਾਈ ਨੇ ਇੱਕ ਨਾ ਫੋਨ ਕਰਿਆ, ਕਹਿੰਦਾ ਮਾਸੜ ਨੂੰ ਸੁਹਾਗਾ ਨਾ ਵਾਰੀ ਦੇਖੀ, ਕਹਿੰਦਾ ਕਣਕ ਜੰਮਦੀ ਨਾ, ਕਹਿੰਦਾ ਗੁੱਲੀ ਡੰਡਾ ਨਹੀਂ ਜੰਮੂ ਨਾਲ ਤੇਰੇ।
ਨਾ ਉਹ ਚ ਗੁੱਲੀ ਡੰਡਾ ਵੀ ਜੰਮਦੇ।
ਮੈਂ ਕਿਹਾ ਯਾਰ ਸੱਤ ਕਿੱਥੇ, ਮੈਂ ਤਾਂ ਉਦੋਂ ਸ਼ਾਮ ਨੂੰ ਮਾਰਤਾ ਤਾ ਉਹਦੇ ਫੋਨ ਆਉਣ ਤੋਂ ਪਹਿਲਾਂ ਪਹਿਲਾਂ।
ਅਸੀਂ ਖੁੱਲੇ ਵੀ ਪਿੰਡ ਛੱਡ ਕੇ ਦੇਖੇ ਆ, ਜਾਣੀ ਸਾਲਾ ਇਹ ਲੋਟ ਵਧੀਆ ਲੱਗਦਾ ਆਪਾਂ ਨੂੰ।
ਹਾਂ, ਨਹੀਂ ਆਹ ਚੀਜ਼ ਸਾਨੂੰ ਬਹੁਤ ਵਧੀਆ ਲੱਗਦੀ, ਫਾਲੀਆਂ ਕੇ ਬੀਜੀ ਵੀ ਜਿਹੜੀ ਡਰਿੱਲ ਗੱਲ ਮਸ਼ੀਨ ਗੱਲ।
ਅਸੀਂ ਤਾਂ ਪਿੰਡ ਤੇ ਸਾਡੇ ਬਾਪੂ ਜੀ ਤੋਂ ਪਹਿਲਾਂ 3 ਹੜਾਂ ਵਾਲੀ ਤੀ, ਫਿਰ ਦੋਈ ਲਿਆਂਦੀ ਜਿਹੜੀ ਆਮ ਆਈ ਤੀ, ਇੰਨੀ ਕੁ ਹੁੰਦੀ ਤੀ, ਫਿਰ ਆਹ ਦੇ ਲਾ ਸਿੱਧੇ ਸਮਰਾਲੇ ਤੇ ਲਿਆ ਕੇ ਇਹਦੇ ਵਰਗੀ ਚੀਜ਼ ਨਹੀਂ, ਕੋਈ ਰੂਹ ਲੱਗਦੀ ਆ ਦੇਖਣ।
ਅੱਛਾ ਜੀ, ਹਾਂਜੀ ਹਾਂਜੀ। ਨਹੀਂ ਆਹ ਠੀਕ ਆ ਜੀ ਚੀਜ਼, ਇਹਦਾ ਦਾਣਾ ਥੋੜਾ ਚੌੜੀ ਜਗ੍ਹਾ 'ਚ ਗਿਰਦਾ ਇਹਦਾ ਵੀ, ਸੁਪਰ ਸੀਡਰ ਨਾਲ ਤੇ ਵਧੀਆ ਲੱਗਦੀ ਹੈ।
ਕਣਕ ਉਹ ਕਣਕ ਦੱਬ ਕੇ ਉੱਠਦੀ, ਇਹਦਾ ਠੋ ਜ਼ਿਆਦਾ, ਇਹਦਾ ਠੋ ਦੇ ਲੋ ਸੁੱਕੇ ਚ ਕਹਿੰਦੇ ਤੁਸੀਂ ਆਪਣੇ ਵਾਲਾ ਖੇਤ ਦੇਖ ਲਓ ਕਿੱਦਾਂ ਖਰਾਬ ਪਿਆ ਸਾਰੇ।
ਹਾਂਜੀ ਹਾਂਜੀ ਹਾਂਜੀ। ਆਹ ਸੁੱਕ ਸਾਡੇ ਦਾ ਗਿੱਲ ਤੇ ਉਹਦਾ ਹਰਿਆਈ ਮਾਰਦਾ। ਮੈਂ ਤਾਂ ਕਹਿ ਕੇ ਹਟਿਆ ਵੀਡੀਓ 'ਚ ਵੀ ਉਹ ਤਾਂ ਸਾਡੇ ਲਾਈਨਾਂ ਦੇਖਣਾ ਹੀ ਬੰਦ ਹੋ ਗਈਆਂ, ਇੰਨਾ ਰਲ ਗਿਆ ਆਲੇ ਦੁਆਲੇ ਦੇ।
ਹਾਂਜੀ, ਬਹੁਤ ਫਰਕ ਆ ਜੀ, ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ।
ਲੋ ਬਾਈ ਜੀ, ਮਿਲੋ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਧਰ ਬਿੰਦਰ ਵੀ। ਆਪਾਂ ਆਏ ਵੇ ਤੇ ਇੱਥੇ ਕੱਖ ਵੱਢਣ ਅੱਜ। ਉਹ ਭਰੀ ਵੱਢੀ ਪਈ ਆ। ਬਾਕੀ ਇਹ ਵੀ ਅੱਜ ਇੱਧਰ ਨਗਰ ਕੀਰਤਨ ਗੱਲ ਗਏ ਵੇ ਤੇ ਹੈ?
ਨਹੀਂ, ਗਏ ਨਹੀਂ, ਬਸ ਦਰਸ਼ਨ ਕਰਕੇ ਆ ਗਏ।
ਦਰਸ਼ਨ ਕਰ ਲਏ, ਰਸਤੇ ਮਿਲ ਗਿਆ ਤਾਂ।
ਅੱਛਾ।
ਦੇਖਣ ਗਏ ਤੇ।
ਤੁਸੀਂ ਗਏ ਨਹੀਂ, ਘੁੰਮ ਗਏ ਫਿਰ?
ਨਹੀਂ, ਨਹੀਂ, ਇਹ ਕਣਕ ਦੇਖਣ ਗਏ ਤੇ।
ਅੱਛਾ, ਅੱਛਾ, ਅੱਛਾ।
ਖੇਤਾਂ ਵੱਲੇ ਗਏ ਸੀ, ਗੁਰਦੁਆਰੇ ਤੱਕ ਆ ਗਏ ਨਾ।
ਠੀਕ ਹੈ, ਠੀਕ ਹੈ। ਜਾਣੀ ਤੁਸੀਂ ਉੱਥੇ ਰਲੇ ਆ ਨੇੜੇ ਜਾ ਕੇ ਫਿਰ।
ਹਾਂ, ਨੇੜੇ ਜੀ, ਫਿਰ
ਕਣਕ ਦੇਖਣ ਗਏ ਉਧਰ ਤੇ ਆ ਗਏ ਨੇੜੇ, ਠੀਕ ਹੈ।
ਹਾਂ।
ਮੈਂ ਦਰਸ਼ਨ ਹੋ ਗਏ।
ਇਹਨਾਂ ਨੇ ਟਾਈਮ ਲਾਤਾ ਨਾ ਯਾਰ, ਖਾਸਾ ਲੇਟ ਹੋ ਗਏ।
ਵੀ ਲੇਟ ਹੈ।
ਤੁਰੇ ਅੱਗੇ ਪਿਛਲੀ ਵਾਰ ਵੀ ਲੇਟ ਹੋ ਗਏ ਤੁਰੇ ਨੇ।
ਆਪਣੇ ਵੀ ਅੱਗੇ ਹਨੇਰੇ ਹੋ ਗਏ, 5-6 ਵੱਜ ਗਏ।
ਆਹੋ, 5-6 ਵੱਜ ਗਏ, ਜਿੱਕਣਾ 9 ਵਜੇ ਕਹਿੰਦੇ, 9 ਵਜੇ ਤੁਰੇ ਨਹੀਂ ਹੈਗੇ।
ਹੁਣ ਇਹਨਾਂ ਨੂੰ ਘੰਟਾ ਲੱਗ ਜਾਣਾ ਗੁਰਦੁਆਰੇ।
ਗੁਰਦੁਆਰਾ ਸਾਹਿਬ 'ਚ ਘੰਟਾ ਲੱਗ ਜਾਣਾ ਇਹਨਾਂ ਨੂੰ ਪੂਰਾ। ਕਿ ਹੁਣ ਉੱਥੇ ਤਾਂ ਤੈਨੂੰ ਪਤਾ ਵੀ ਸੰਗਤ ਤਾਂ ਫਿਰ ਹੌਲੀ ਹੌਲੀ ਨਿਕਲਦੀ ਹੈ। ਇੱਕ ਤਾਂ ਜਿਹੜਾ ਇੱਕ ਦੋ ਬੰਦੇ ਹੋਣ ਪਏ ਤਾਂ ਛੇਤੀ ਨਿਕਲ ਆਉਂਦਾ, ਜਾਂ ਫਿਰ ਜ਼ਿਆਦਾ ਹੁੰਦੇ ਆ ਇਕੱਠੇ ਫਿਰ ਔਖਾ ਹੈ।
ਚੱਲ ਅਸੀਂ ਦੋ ਬੱਚੇ ਆ, ਹੈਗੇ ਚਾਰ।
ਆਹੋ ਹੈਗਾ, ਪਰ ਹੁਣ ਦਿਨ ਵੀ ਸਿਆਲ ਦੇ ਆ, ਛੇਤੀ ਹੋ ਜਾਂਦਾ, 5 ਕੁ ਵਜੇ ਤਾਂ ਹਨੇਰਾ ਹੀ ਹੋ ਜਾਂਦਾ। ਜਿਹੜੇ ਹਿਸਾਬ ਨਾਲ ਮੌਸਮ ਖਰਾਬ ਹੋਇਆ ਵਾ ਨਾ, ਮੌਸਮ ਸਾਹ ਹੋਰ ਤਰ੍ਹਾਂ ਦਾ ਹੁੰਦਾ।
ਫਰਕ ਪੈਂਦਾ।
ਕੱਲ੍ਹ ਵੀ ਆਪਾਂ ਨੇ ਵੀਡੀਓ ਦੇ ਵਿੱਚ ਦੱਸਿਆ ਤਾ ਵੀ ਸਾਡੇ ਧੁੰਦ ਜੀ ਮੰਗਣ ਆਇਆ ਪਿਆ, ਵੀ ਇੱਕ ਬਾਈ ਨੇ ਨਾ ਮੈਸੇਜ ਕਰਿਆ ਵਾ, ਬਾਹਰ ਦੇ ਮੈਸੇਜ ਕਰਿਆ ਵਾ ਨਾ, ਉਹ ਕਹਿੰਦਾ ਵੀ ਇਹ ਧੁੰਦ ਨਹੀਂ ਹੈਗੀ, ਇਹ ਫਲੌਗ ਜੀ ਕੁਛ ਇੱਕਣਾ ਧੂਏ ਤੇ ਦੱਸਿਆ ਕੁਛ ਉਹਨੇ, ਵੀ ਉਹਦੇ ਕਰਕੇ ਆ। ਕਹਿੰਦਾ ਆਪਣੇ ਜਿਹੜੀ ਉਹਨਾਂ ਮੈਨੂੰ ਇਹ ਹੈਂ, ਫਲੌਗ ਪਹਿਲਾਂ ਉਹਨਾਂ ਬਾਈ ਨੇ ਲਿਖਤਾ, ਫਿਰ ਉਹਨਾਂ ਹੋਰ ਚੀਜ਼ ਦਾ ਨਾਂ ਲਿੱਤਾ ਇਹਦਾ ਕੋਈ।
ਕਿਆ ਹੁੰਦਾ? ਧੁੰਦ ਦਾ ਕਹਿੰਦਾ ਸਮੋਕ, ਧੂੰਆਂ ਇਕੱਠਾ ਹੋਇਆ ਹੋਇਆ।
ਹਾਂ, ਇਹ ਨਾ ਉਹਨਾਂ ਮੈਨੂੰ ਬਾਈ ਨੇ ਫਿਰ ਦੱਸਿਆ, ਕਹਿੰਦਾ ਵੀ ਜਿੱਥੇ ਤੁਹਾਡਾ ਬੇਟਾ ਰਹਿੰਦਾ ਕਲੋਨਾ ਦੇ ਵਿੱਚ, ਉੱਥੇ ਹਵਾ ਦੀ ਗੁਣਵੱਤਾ ਜੀ ਜਿਹੜੀ ਨਾ ਸ਼ੁੱਧਤਾ ਵੀ 14% ਹੈ, 14 ਹੈ। ਆਪਣੇ ਕਹਿੰਦਾ ਹੈਗੀ ਉਰੇ 257, 57 ਦੇ ਗੇੜ 'ਚ। ਇੰਨਾ ਕੰਮ ਵਧਿਆ ਵੀ ਹੁਣ ਤਾਂ ਕਹਿੰਦਾ 900 ਪਤਾ ਨਹੀਂ 1100 ਤੱਕ ਪਹੁੰਚਿਆ ਹੋਇਆ ਕੰਮ।
ਆਪਣੇ?
ਹਾਂ, ਵੀ ਇਹ ਰੰਗਲਾ ਪੰਜਾਬ ਨਹੀਂ, ਗੰਧਲਾ ਪੰਜਾਬ ਬਣਿਆ ਵਾ ਹੁਣ ਇਸ ਟਾਈਮ।
ਕਿਆ ਕਰੀਏ ਬਾਈ।
ਹਾਂ, ਸਾਰਿਆਂ ਦੇ ਸਹੀ ਉਹਨਾਂ ਕਲੋਨਾ ਵੀ ਦੱਸਿਆ ਮੈਨੂੰ, ਕਹਿੰਦਾ ਵੀ 14% ਉਰੇ ਆ, 18% ਪਤਾ ਨਹੀਂ ਉਹਨੇ ਦੱਸਿਆ ਤੇਰਾ ਇੱਧਰ ਕੈਨੇਡਾ ਦੇ ਵਿੱਚ ਦੂਏ ਪਾਸੇ ਨੂੰ, ਸਰੀ ਸੁਰੀ ਕੰਨੀ ਨੂੰ ਵੀ ਇੱਕਣਾ ਸਾਰੇ ਉਹਨਾਂ ਬਹੁਤ ਮੈਨੂੰ ਸ਼ਹਿਰਾਂ ਦੇ ਲਿਖ ਕੇ ਭੇਜਿਆ ਵੀ ਇੱਥੇ ਇੱਥੇ ਆਹ ਕੁਛ ਹੈ।
ਮੈਂ ਇਹਨਾਂ ਨੂੰ ਪੁੱਛਿਆ ਉਹਨੇ ਕਿੱਥੇ ਤੇ ਆ ਗਏ ਇਹਨਾਂ, ਦਿੱਲੀ ਵਾਲੇ ਤਾਂ ਸਾਡੇ ਕੋਲ ਲਾਉਂਦੇ ਨੇ ਇਲਜ਼ਾਮ ਵੀ ਤੁਹਾਡੇ ਕੋਲ ਤਾਂ ਹੈ, ਇਹ ਹੁਣ ਕਿੱਥੇ ਤੇ ਆ ਗਿਆ?
ਬਾਈ ਜੀ, ਇਹ ਆਇਆ ਆਪਣੇ ਮੁਲਕ ਵਿੱਚ ਹੀ ਹੈ, ਕਿਤੇ ਤੇ ਨਹੀਂ ਆਇਆ।
ਉਹ ਕਿਤੇ ਨਹੀਂ ਲੱਗੀ ਮਾਰ।
ਉਹ ਬਾਈ ਜੀ, ਆਪਾਂ ਨੇ ਅੱਗ ਨਹੀਂ ਲਾਈ ਹੈਗੀ, ਅਖਬਾਰ ਅੱਜ ਦਾ ਪੜ੍ਹ ਕੇ ਦੇਖੀਂ। ਜਿਹੜੇ ਹਿਸਾਬ ਨਾਲ ਕਹਿੰਦੇ ਕੇਸ ਬਣ ਰਹੇ ਆ ਨਾ ਜਿਹੜੇ ਹਵਾ ਦੇ, ਇੱਧਰ ਬਠਿੰਡੇ ਏਰੀਆ ਵਿੱਚ ਤੇ ਆਉਂਦੇ ਆ। ਬਠਿੰਡੇ ਦਾ ਨਾਂ ਬਕਾਇਦਾ ਲਿਖਿਆ ਉਹਨਾਂ ਦੇ ਵਿੱਚ ਅਖਬਾਰ 'ਚ। ਉੱਧਰ ਅੱਗ ਲੱਗੀ ਆ, ਧੂੰਆਂ ਅੱਗ ਦਾ ਹੀ ਬਣਿਆ, ਹੋਰ ਕਾਹਦਾ ਬਣ ਗਿਆ? ਆਪਣੇ ਆਪ ਬਣ ਗਿਆ ਇਹ, ਸਮਝਿਆ?
ਅਜੇ ਧੁੱਪ ਜੀ ਅੱਜ ਮਾੜੀ ਮੋਟੀ ਦਿਖੀ ਹੈ ਅੱਜ।
ਅੱਜ ਧੁੱਪਾਂ ਦਿਖੀ ਥੋੜ੍ਹੀ ਜੀ ਵੀ ਲੱਗਦਾ ਸੋਧ ਹੀ ਹੁੰਦੀ ਜਕਣਾ।
ਆਪਣੇ ਰੂਲ ਆ ਇਹ।
ਹਾਂ।
ਹੁਣ ਸਰਹੱਦ ਦੇ ਪਾਕਿਸਤਾਨ ਵੱਲ ਤਾਂ ਨਹੀਂ ਹੈਗਾ ਅੱਗ ਵਾਲਾ ਰੂਲ?
ਉਹ ਯਾਰ, ਜਦ ਇੱਕ ਪਾਸੇ ਲੱਗਣ ਲੱਗ ਜਾਂਦੀ, ਜਿੱਥੇ ਜ਼ਿਆਦਾ ਹੋ ਗਿਆ ਕੰਮ, ਉਹਨਾਂ ਦਾ ਖਿੰਡਣਾ ਤਾਂ ਹੈਗਾ ਹੀ ਕਿਸੇ ਪਾਸੇ ਨੂੰ।
ਜੰਮ ਗਿਆ ਇੱਕੋ ਲੱਖ ਵੀ ਨਹੀਂ ਜਗਾਈ।
ਹਾਂ, ਹੁਣ ਇਹ ਦਮੇ ਦੀ ਸ਼ਿਕਾਇਤ, ਇਹਦੇ ਦਮਾ ਹੁੰਦਾ ਕਹਿੰਦੇ ਜ਼ਿਆਦਾ, ਦੱਸਿਆ ਇਹ ਸਿਆਣੇ ਨੂੰ ਨਾ ਜ਼ਿਆਦਾ ਪੈਂਦਾ।
ਯਾਰ ਰਾਤ ਨੂੰ ਆਪਾਂ ਪਏ ਹੁੰਨੇ ਆ, ਆਪਣੇ ਵੀ ਐਂ ਨੱਕ ਜਿਹਾ ਬੰਦ ਹੋ ਜਾਂਦਾ ਏ।
ਜਿੰਨਾ ਕਾ
ਹਾਂ, ਤੂੰ ਯਾਰ ਆਪਾਂ ਤਾਂ ਹੀ ਬਾਹਰਲੇ ਮੁਲਕੋਂ ਗਏ ਜਾਂਦੇ, ਕਹਿੰਦੇ ਉੱਥੇ ਕਈਆਂ ਮੈਂ ਪਹਿਲਾਂ ਵੀ ਸੁਣਿਆ ਵੀ ਜੇ ਬਾਹਰ ਬੰਦਾ ਚਲੀ ਗਿਆ ਤਾਂ 10 ਸਾਲ ਉਮਰ ਵਧੇ ਜਾਂਦੀ ਹੈ ਬੰਦੇ ਦੀ।
ਆਪਣੇ ਨਾਲ ਪਤਾ ਨਹੀਂ ਇੱਕਣਾ ਚੀਜ਼ਾਂ
ਹਾਂ, ਇਹ ਮੌਸਮ ਦੇ ਹਿਸਾਬ ਨਾਲ ਇਹ ਹੁੰਦਾ ਸੈੱਟ ਉੱਥੇ ਸਾਰਾ ਕੁਛ। ਵਿਆਹ ਦੇ ਲਾ, ਹੁਣ ਤੇਰਾ ਤਕਰੀਬਨ 2:30 ਦਾ ਟਾਈਮ ਹੋ ਗਿਆ, ਹੁਣ ਆ ਧੁੱਪਾਂ ਨਾਲ ਮੰਦ ਹੋਣ ਲੱਗ ਜਾਣਾ, ਇਹਨਾਂ ਵਧਣ ਲੱਗ ਜਾਣਾ।
ਹਾਂ,
ਅੱਜੇ ਪਰਛਾਵੇਂ ਜਿਹੇ ਦਿਖੇ ਆ।
ਅੱਜੇ ਧੁੱਪਾਂ ਦੇ ਪਰਛਾਵਾਂ ਦਾ ਨਿਕਲਿਆ ਥੋੜਾ ਜਿਹਾ। ਇਹ ਜਿਹੜਾ ਧੁੱਪਾਂ ਨਿਕਲਦੀ ਇਹਦੇ ਮਤਲਬ ਵੀ ਸੋਧ ਹੁੰਦੀ ਜਾਂਦੀ ਕੋਈ ਮਾੜਾ ਮੋਟਾ। ਨਹੀਂ 2-3 ਦਿਨ ਨਿਕਲੇ ਨਹੀਂ ਪਹਿਲਾਂ।
ਪਰਸੋਂ ਧੁੰਦ ਦੇਖ ਲੈ ਕਿੰਨੀ ਸ਼ਾਮ ਨੂੰ ਫੇਰ ਸਾਜਰੀ ਆ ਗਈ ਤੀ।
ਬਹੁਤ ਧੁੰਦ ਸੀ।
ਤੇ
ਅੱਛਾ, ਰਾਤ ਮੈਨੂੰ ਆਏ ਤਾਂ ਵੀ ਰਾਤ ਨੂੰ ਮਹਾਂ ਮੈਂ 10 ਕੁ ਵਜੇ ਜਾਣਾ ਡਿਊਟੀ ਲਾਉਣ, ਮਹਾਂ ਵੀ ਧੁੰਦ ਬਹੁਤ ਹੋਊਗੀ, ਜਮਾਂ ਹੀ ਸਾਫ਼ ਪਿਆ ਦਾ। ਰਾਤ ਨੂੰ ਮੌਸਮ ਸਾਫ਼ ਹੋ ਜਾਂਦਾ।
ਸਵੇਰੇ ਓਸ ਨਹੀਂ ਜਮਾਂ ਹੀ ਪਈ, ਦੇਖ ਲੈ।
ਹਾਂ,
ਉਹ ਜਮਾਂ ਨਹੀਂ ਹੈਗੀ।
ਧੁੰਦ ਜੋਸ ਨਹੀਂ ਹੈ ਦੱਸ।
ਹਾਂ,
ਧੁੰਦ ਇਹ ਵੈਸੇ ਧੁੰਦ ਨਹੀਂ ਹੈਗੀ ਬਾਈ, ਠੰਡ ਕੱਲ ਹੈਗੀ ਥੋੜੀ ਜਿਹੀ, ਅੱਜ ਘਟੀ ਵੀ ਫੇਰ।
ਉਹ ਹੈਗੀ ਮਾਸੜ ਅੱਜ ਵੀ ਹੈਗਾ, ਅੱਜ ਵੀ, ਅੱਜ ਵੀ।
ਹੈਂ, ਅੱਜ ਠੰਡ ਹੈਗੀ ਹੈ, ਕੱਪੜੇ ਤਾਂ ਸਿੱਧੀ ਮਾਂ ਦੇ ਬਾਈ ਬੈਠੇ ਆ।
ਹਾਂ, ਤੈਂ ਕੋਟ ਪਾਇਆ ਵਾ ਤੈਨੂੰ ਤਾਂ ਗਰਮੀ ਲੱਗਦੀ ਹੈ।
ਮੈਨੂੰ ਤਾਂ ਕੋਟ ਲੱਗਦਾ ਹੀ ਹੈ, ਗਰਮੀ ਥੋੜ੍ਹਾ, ਮੈਨੂੰ ਜੇ ਠੰਡ ਲੱਗਦੀ ਮੈਂ ਤਾਂ ਹੀ ਪਾਇਆ।
ਨਹੀਂ ਨਹੀਂ,
ਸਾਨੂੰ ਵੀ ਤਾਂ ਲੱਗਦੀ, ਤਾਂ ਦੱਸਿਆ ਤੈਨੂੰ।
ਹਾਂ,
ਤੂੰ ਆਇਆ, ਤੂੰ ਹੁਣ ਅੰਦਰ ਬੈਠ ਕੇ ਤੂੰ ਨਿਕਲ ਕੇ ਆਇਆ, ਤੈਨੂੰ ਤਾਂ ਲੱਗਦਾ।
ਤੈਂ ਕੋਟ ਪਾ ਲਿਆ, ਹੁਣ ਤੈਨੂੰ ਪਤਾ ਨਹੀਂ ਹੈ ਤੈਨੂੰ ਟੈਂਪਰੇਚਰ ਮਾਸੜ,
ਅੰਦਰ ਮੈਂ ਖੋਲਿਆ ਵਾ ਤਾਂ ਮੈਂ ਉੱਥੇ ਉੱਠ ਕੇ ਚੱਕ ਹੀ ਪਾ ਕੇ ਲਿਆ, ਫਿਰ ਅੰਦਰ
ਹਾਂ
ਤੈਨੂੰ ਹੁਣ ਬਾਹਰਲੇ ਟੈਂਪਰੇਚਰ ਦਾ ਪਤਾ ਨਹੀਂ ਹੈ, ਤੈਂ ਕੱਪੜੇ ਪਾਏ ਹੋਏ, ਸਾਨੂੰ ਪਤਾ ਹੈਂ।
ਕਰ ਵੀ ਲਿਆ। ਹਾਂ, ਤੈਨੂੰ ਪਤਾ। ਠੀਕ ਹੈ, ਠੀਕ ਹੈ। ਉਹ ਕਣਕ ਕਹਿੰਦੀ ਫਿਰ ਜੰਮਿਆ ਹੀ
ਹਾਂ, ਕਣਕ ਬਹੁਤ ਵਧੀਆ ਜੰਮੀ ਯਾਰ।
ਕਣਕ ਬਹੁਤ ਘੈਂਟ ਜੰਮੀ
ਜੰਮਿਆ ਤਾਂ ਨਾ ਜਿੰਨਾ ਬੀਜ ਪਾਇਆ ਦਾ।
ਹਾਂ, ਬੀਜ ਪੈ ਗਿਆ ਉਹੀ 40 40 42 ਕਿਲੋ ਪਿਆ, 42 ਕਿਲੋ।
ਪਿਛਲੇ।
ਉਹ ਠੀਕ ਹੈ, ਵਧੀਆ ਕਣਕ ਵਧੀਆ ਜੰਮਿਆ, ਜਿੰਨੇ ਵੀ ਜੰਮੇ ਮੈਂ ਦੇਖਿਆ ਸਾਰੇ ਠੀਕ ਆ।
ਹਾਂ
ਆਹ ਦੇਖ ਤੇਰੀ ਵਾਲੀ ਉੱਠ ਕੇ ਆ ਜਾ।
ਹਾਂ,
ਕੱਲ ਮੈਨੂੰ ਪੁੱਛਦਾ ਤਾਂ ਕਹਿੰਦਾ ਵੀ ਜੰਮਿਆ ਹੀ ਹੁਣ ਕੋਲੇ ਬੈਠਾ ਹੈ।
ਨਾ ਮੈਂ ਦੇਖ ਲਈ, ਜੰਮਣ ਲੱਗੀ, ਜੰਮਣਾ।
ਜੰਮਣ ਲੱਗ ਗਈ ਇਹ ਥੋੜੇ ਜਿਹੇ ਭੁੱਬਲ ਜਿਹੇ, ਚੱਲ ਨਿਕਲ ਆਉਣੀ ਹੌਲੀ ਹੌਲੀ।
ਪਾਣੀ ਲੱਗ ਥੋੜਾ ਰੇਤਾ ਲਾ ਦੂੰਗੇ।
ਹਾਂ, ਪਾਣੀ।
ਮਾੜ ਕਣਕ ਬੀਜਣੀ ਜਿਹੜੀ ਦੁਬਾਰਾ ਉਹ ਨੀ ਚੁੱਭਦੀ ਹੈ। ਬੰਦਾ ਬੀਜ ਦਿੰਦਾ ਵੀ ਚੱਲ ਡਾਇਆ ਵਿੱਚੇ ਪਿਆ, ਜਿਹੜੀ ਆਪਾਂ ਨੇ ਉਹ ਸੁੱਕੇ ਸਪਰੇਅ ਕਰਾ ਲਈ ਉਹ ਬਹੁਤ ਚੁੱਭਦੀ ਆ ਫਿਰ।
ਹਾਂ, ਉਹ ਹੈ,
ਕਣਕ ਨਹੀਂ ਚੁੱਭਦੀ, ਬੰਦਾ ਕਹਿੰਦਾ ਚੱਲ ਕੋਈ ਨਹੀਂ, ਹਲੀ ਜਿਹੜੀ ਆਹ ਸਪਰੇਅ ਹੈ ਬਹੁਤ ਚੁੱਭਦੀ ਆ।
ਜਿੰਨੇ ਦਾ ਬੀਜ ਪਾਇਆ ਉਨੇ ਦੀ ਤਾਂ ਸਪਰੇਅ ਵੀ ਕਰਤੀ ਨਾ।
ਹਾਂ, ਸਪਰੇਅ ਆ ਚੱਕਰ ਹੁੰਦਾ,
ਡਬਲ ਮਾਰ ਪੈ ਗਈ ਉਹ।
ਡਬਲ ਮਾਰ ਪੈ ਗਈ। ਕਣਕ ਤਾਂ ਚੱਲ ਅਗਲਾ ਕਹਿੰਦਾ ਵੀ ਕੋਈ ਨਹੀਂ, ਡਾਇਆ ਨਹੀਂ ਵਾਂਗੂ ਇੱਕ ਨਹੀਂ ਬੀਜ ਦੂੰਗੇ, ਸਪਰੇਅ ਤੇ ਥੋੜਾ ਜਿਹਾ ਹੁੰਦਾ।
ਸਪਰੇਅ ਦਾ ਹੁੰਦਾ
ਹਾਂ, 1400-1500 ਰੁਪਏ ਲਾਇਆ ਹੋਇਆ ਵੱਧੇ ਸਾਲਾ 1600।
ਹੂੰ ਹੂੰ
ਜਾਣੀ ਸਪਰੇਅ ਹੁਣ ਆਪਣੇ ਸਾਰੇ ਉਹੀ ਕਰਦੇ ਆ, ਮੈਂ ਤਾਂ ਨਹੀਂ ਕਹਿੰਦਾ ਵੀ ਕਿਸੇ ਨੇ ਕਰੀ ਹੋਣੀ ਹੈ।
ਸਾਰੇ ਬਹੁਤ ਹੋਈ ਹੈ ਇੱਕ ਦਾ ਬਹੁਤ ਜ਼ਿਆਦਾ।
ਹਾਂ, ਬਹੁਤ ਵਧੀਆ। ਕੱਲ ਮੈਨੂੰ ਵੀਰ ਨੇ ਇੱਕ ਪੁੱਛਿਆ ਵੀ ਤਾਂ ਕਹਿੰਦਾ ਜਿਹੜੀ ਸਪਰੇਅ ਕਰਦੇ ਇਹਦਾ ਕੋਈ ਵੀ ਰਿਜ਼ਲਟ ਠੀਕ ਆ? ਮੈਂ ਕਿਹਾ ਰਿਜ਼ਲਟ ਬਾਈ ਠੀਕ ਹੈ, ਤਾਂ ਹੀ ਅਸੀਂ ਕਰੀਏ।
ਇਹ ਬਾਰ ਹੁਣ ਮੰਡ ਚ ਘੁੰਮ ਕੇ ਆਇਆ ਮੈਂ, ਕਹਿੰਦਾ 99% ਬਿਜਾਈ ਸੁਪਰ ਸੀਡਰ ਨਾਲ ਹੋਈ ਹੋਈ।
ਹਾਂ, ਹੋਈ ਵੀ ਹੈ,
99 100 ਹੀ ਹੋਊਗੀ ਅੱਬਲ ਮਤ ਤੂੰ 99
ਪਰ ਸੁਪਰ ਸੀਡਰ ਦੀ ਬਿਜਾਈ ਹਲੇ ਹੋਰ ਤਰ੍ਹਾਂ ਹੀ ਲੱਗਦੀ ਹੈ ਇਹਨਾਂ ਦੇ ਵਿੱਚ ਜੰਮਦੀ ਜਿਹੜੀ ਪਰਾਲੀ ਕਰਕੇ ਆ, ਜ਼ਿਆਦਾ ਦਾ ਬੂਝਾ ਮਾਰਨ ਲੱਗ ਗਈ ਜੀਰੀ ਜਾਂ ਆਹ ਕਣਕ, ਜਦ ਤਾਂ ਹੋ ਜੂਗੀ ਸੈੱਟ ਜੀ।
ਪਰਾਲੀ ਆ ਵਿੱਚ। ਜਾਂ ਮਾਸੜ ਜਦ ਤੱਕ ਇਹਨੂੰ ਪਹਿਲਾ ਪਾਣੀ ਨਹੀਂ ਲੱਗਦਾ, ਜਦ ਤੱਕ ਇਹਨੂੰ ਮੂੰਹ ਨਹੀਂ ਲੱਗਣਾ।
ਜਿਹੜੀ ਡਰਿੱਲ ਦੀ ਮਸ਼ੀਨ ਆ, ਡਰਿੱਲ ਦੀ ਜਦ ਤੱਕ ਮੂੰਹ ਨਹੀਂ ਲੱਗਣਾ ਹੈਗਾ।
ਯਾਨੀ ਜੇ ਕਿਸੇ ਨੇ ਬਾਏ ਵੀ ਖੇਤ ਹੈ ਉਹ ਵੀ ਬਾਅਦ ਸੁਪਰ ਸੀਡਰ ਵਜਾਤੀ ਉਹਨੇ ਵੀ।
ਸੁਪਰ ਸੀਡਰ ਵਜਾ ਦਿੱਤੇ ਉਹਨੇ ਵੀ। ਠੀਕ ਹੈ। ਬਾਕੀ ਬਾਈ ਇਹਦਾ ਵੀ ਕਹਿੰਦੇ ਆ ਤਿਆਰੀ ਕਰਨੀ ਆ ਫਾਰਮ ਦੀ, ਚੱਲੂਗਾ ਮੈਨੂੰ ਲੱਗਦੀ ਉਹਨੇ ਸਿਆਲ ਸਿਆਲ ਹੈਂ।
ਮੈਂ ਵਧੀਆ। ਲੱਗਿਆ ਹੋਇਆ ਤਾਂ ਹੈਗਾ ਮੈਂ ਕਹਿੰਦਾ ਉਰੇ ਉਹਦੇ ਵਾਲਾ।
ਨਹੀਂ, ਉਹ ਤਾਂ ਬੈੱਡ ਤੇ ਦਾਜ ਵਾਲੇ ਬੈੱਡ ਕਹਿੰਦਾ, ਦਾਜ ਵਾਲੇ ਬੈੱਡ ਲਿਆਉਣੇ ਆ, ਇਹ ਤਰਲੇ ਉੱਥੇ ਪਾਣੀ ਗੱਲ ਫਾਰਮ 'ਚ।
ਅੱਛਾ। ਅੱਛਾ।
ਹੁਣ ਉਰੇ ਲਿਆ ਕੇ ਇਹਨਾਂ ਦੇ ਉੱਪਰ ਲੱਗਣੀ ਆ ਪਲਾਈ, ਉਹ ਟਾਕੇ ਦਰਵਾਜ਼ੇ ਤੇ ਲਾ ਗਿਆ ਬੰਦਾ।
ਲਾ ਗਿਆ ਉਧਰ ਦੇਖੀ ਹੋਈ ਲੱਗੀ ਹੋਈ।
ਮੈਂ ਕਹਿੰਦਾ ਸਾਲੇ ਹੋ ਗਿਆ ਹੋਣਾ ਕੰਮ ਖੜੇ ਨੂੰ ਨਾ, ਪਰ ਸਾਲ ਨਹੀਂ, 6 ਮਹੀਨੇ ਹੀ ਆ। ਗਰਮੇ ਗਰਮੇ ਕੱਢੇ ਹੁੰਦੇ ਨੇ, ਗਰਮੀਆਂ ਗਰਮੀਆਂ ਕੱਢੀਆਂ ਦੀਆਂ ਵੀ ਜਾਂ ਬਿਜਲੀ ਦਾ ਕਨੈਕਸ਼ਨ ਨਹੀਂ ਹੈਗਾ।
ਸਾਲ ਤਾਂ ਚੱਲਦੇ ਨੂੰ ਹੋ ਗਿਆ ਹੋਊਗਾ। ਹੂੰ ਹੂੰ।
ਵੀ ਕੱਲ ਸੁੱਖੀ ਜਾ ਕੇ ਆਇਆ ਤਾਂ ਉੱਥੇ ਬਾਈ ਦਾ ਪੋਲਟਰੀ ਫਾਰਮ ਚ ਇੱਕ ਚ ਪਾਈ ਹੋਈ ਤੀ ਵੀਡੀਓ ਨਾ, ਵਧੀਆ ਕੰਮ ਜਿਹੜਾ ਨਾ ਕਰਨ ਲੱਗਿਆ ਵਾ ਇਹ।
ਹਾਂ, ਉਹਨੇ ਪਾਈ ਹੋਈ ਆ। ਹੂੰ।
ਵੀ ਮੈਂ ਵੀ ਜਦ ਦੇਖਿਆ ਤਾਂ ਬਾਈ ਨੇ ਪਹਿਲਾਂ ਥੋੜੀ ਜਗ੍ਹਾ ਛੱਡੇ ਵੇ ਤੇ ਫਿਰ ਇੰਨਾ ਏਰੀਆ ਸਾਰਾ ਹੀ ਭਰਿਆ ਵਾ ਤਾ, 4500 ਬਚੇ ਜੇ ਪਾਏ ਵੇ ਤੇ।
ਹੂੰ।
ਵੀ ਜਿਹੜਾ ਕੰਮ ਬਾਈ ਜੀ ਦਾ ਵੜ ਗਿਆ ਅਗਲਾ ਉਹਨੂੰ ਪਤਾ ਲੱਗ ਜਾਂਦਾ ਉੱਧਰ।
ਪਤਾ ਲੱਗ ਜਾਂਦਾ ਵੀ ਕਿੱਕਣਾ ਕਿੱਕਣਾ ਚੱਲਣਾ।
ਚਲੋ ਬਾਈ ਦਿਖਾਉਂਦੇ ਬਾਕੀ ਹੋਰ ਕਾਰੋਬਾਰ ਤੁਹਾਨੂੰ। ਲੋ ਬਾਈ ਜੀ ਆ ਗਿਆ ਟਾਈਮ ਨੇਤਰਾਂ ਦੇ ਵੀ ਲਾਗੇ ਇਕੱਠਾਂ ਜਿਹਾ ਬਣਨ ਤਾਂ ਨਵਾਂ ਹੀ ਜੁਗਾੜ ਲਿਆਂਦਾ ਕੋਈ ਹੋਰ ਬੱਸ ਦੇ ਫੜ ਕੇ ਲਿਆਂਦੇ। ਸਾਡੇ ਥੋੜੀ ਜਿਹੀ ਇਹ ਚੀਜ਼ ਦੀ ਪ੍ਰੋਬਲਮ ਹੈ ਵੀ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਨਹੀਂ ਹੈਗੀਆਂ, ਨਹੀਂ ਤਾਂ ਪਰਾਲੀ ਸਾਂਭੀ ਜਾ ਸਕਦੀ ਹੈ। ਕਿੱਧਰ ਤੇ ਲਿਆਂਦਾ ਫੜ ਕੇ ਇਹ?
ਰਸਤੇ ਤੇ ਰੋਡ ਤੇ ਫੜ ਲਿਆਂਦਾ।
ਹੈ ਰੋਡ ਪਰ ਤਾਂ ਫੜ ਨਹੀਂ ਹੋ ਸਕਦਾ,
ਰੋਡ ਤੇ ਹੀ ਫੜਿਆ।
ਰੋਡ ਪਰ ਤੇ ਹੀ ਫੜਿਆ। ਦਲਵੀਰ ਕਹਿੰਦੇ ਰੋਡ ਪਰ ਤੇ ਹੀ ਫੜ ਲਿਆਂਦਾ, ਮੈਂ ਇਹ ਤਾਂ ਫੜ ਨਹੀਂ ਸਕਦੇ ਰੋਡ ਪਰ ਤੇ, ਇਹ ਤਾਂ ਕੋਲ ਚੱਲਦੇ ਨਹੀਂ ਆਉਂਦੇ ਹੈਗੇ। ਕਿੱਥੇ ਦੀ ਹੈ ਮਸ਼ੀਨ ਇਹ?
ਉਰੇ ਮਿਲਿਆ ਬਾਪੂ ਨੇ ਤੇ ਫਿਰ ਉਹਨੇ ਗੱਲ ਕਰੀ ਹੋਣੀ ਤੇ ਫਿਰ ਡੀਜ਼ਲ ਪਵਾ ਕੇ ਗਿਆ ਬਾਪੂ ਕੋਲ।
ਅੱਛਾ ਬਾਈ ਬਾਪੂ ਕੋਲ ਹੈਗਾ ਫਿਰ ਕੋਈ ਗੁਰ। ਦਲਵੀਰ ਕਿਆ ਨਾਮ ਲਿਖਿਆ ਮਸ਼ੀਨ ਪਰ? ਮਸ਼ੀਨ ਵੀ ਮੈਨੂੰ ਛੋਟੀ ਜਿਹੀ ਲੱਗਦੀ ਹੈ ਦੂਏ ਨਾਲ ਦੀ ਇਹ।
ਉਹ ਟਾਇਰ ਵੀ ਤਿੰਨ ਹੀ ਆ ਹੇਠਾਂ, ਟਾਇਰ ਵੀ ਤਿੰਨ ਹੇਠਾਂ ਕਹਿੰਦਾ।
ਹੈਂ ਤਿੰਨ ਹੈ।
ਗੱਬੇ ਜੇ ਗੱਬੇ ਛੋਟਾ ਹੈ, ਸਾਈਡਾਂ ਵਾਲੇ ਬੜੇ ਨੇ।
ਅੱਛਾ ਫੇਰ ਤਾਂ ਕੋਲ ਜਾ ਕੇ ਦੇਖਣ ਵਾਲਾ ਕੰਮ ਹੈ ਇਹਦਾ। ਆ ਜਾ ਮਾੜਾ ਜਾ ਉਹ ਦਲਵੀਰ, ਉਹ ਗਰਦ ਦਾ ਪਰਾਂ ਜਾਂਦੀ ਤੇਰੇ ਪਰ ਥੋੜ੍ਹਾ ਆਉਂਦੀ ਆ। ਤਾਂ ਬਾਈ ਹੋਰੇ ਕੰਪਨੀ ਲੱਗਦੀ ਆ ਕੋਈ, ਇੰਨੀ ਅੰਗਰੇਜ਼ੀ 'ਚ ਅਸੀਂ ਮਾਹਰ ਨਹੀਂ ਹੈਗੇ ਵੀ ਆਹ ਲਿਖਿਆ ਵਾ ਸਮਾਨ ਇਹਦੇ ਉੱਪਰ। ਖੜਾ ਲੈਂਦਾ ਥੋੜੀ ਦੇਰ ਬਾਅਦ ਇਹ। ਬਾਈ ਬਾਕੀ ਆ ਵਧੀਆ ਬਣਦੀਆਂ ਗੱਠਾਂ ਜਿਹੀਆਂ ਸੋਹਣੇ ਆ, ਇਹ ਵੀ ਬਣਾਇਆ ਹੋਇਆ ਐਨ ਕਰੀਆਂ ਮੈਂ ਸੈੱਟ ਪੂਰੀਆਂ। ਬਾਕੀ ਬਾਈ ਤੁਆਈ ਨੇ ਬਹੁਤ ਕਰੀ ਵੀ ਹੈ ਮਸ਼ੀਨ ਨੇ। ਆ ਦੇਖੋ ਖੁੱਡਾਂ ਜਿਹਾ ਮਾਰ ਮਾਰ ਕੇ ਤੁਆਈ ਹੁੰਦੀ ਆ ਫੁੱਲ ਐਨ। ਵੀ ਇਹਦੇ ਟਾਇਰ ਕਹਿੰਦੇ ਤਿੰਨ ਆ, ਮੈਂ ਤਾਂ ਹਲੇ ਤੀਆ ਦੇਖਿਆ ਹੀ ਨਹੀਂ ਹੈਗਾ। ਵੀ ਸਾਈਡਾਂ ਬਾਰੇ ਦੇਖਦੇ ਇੱਕ ਕੋਈ ਛੋਟਾ ਜਿਹਾ ਮੂਹਰੇ ਦੱਸਦੇ ਆ।
ਹਾਂ, ਹੈਗਾ, ਹੈਗਾ, ਸਭ ਲੱਗਿਆ ਹੈਗਾ ਫਰਕ ਵੈਸੇ ਇੱਥੇ ਵੀ ਜੁਗਾੜ ਦੇ ਵਿੱਚ ਆ ਖਾਸਾ ਫਰਕ ਆ ਗਿਆ ਦੂਈ ਮਸ਼ੀਨ ਨਾਲ ਤੇ। ਹੁਣ ਤਾਂ ਜਮਾਂ ਹੀ ਬੋਦੀ ਹੋਈ ਵੀ ਸੀ ਪਰਾਲੀ ਇਹ, ਜਿਹੜੀ ਖਾਸੀ ਦੇਰ ਦੀ ਇਕੱਠੀ ਕਰੀ ਵੀ ਹੈ, ਉਸ ਗੱਲ ਇਹ ਬੋਦੀ ਹੋਈ ਜਾਂਦੀ ਕਿ ਉਸ ਖਾਸੀ ਪੈਂਦੀ ਰਹੀ ਹੈ ਪਹਿਲਾਂ ਵੀ। ਫਿਰ ਟਾਈਮ ਵੀ ਹੈ ਕੋਈ ਚੀਜ਼ ਦਾ, ਟਾਈਮ ਦੇ ਹਿਸਾਬ ਗੱਲ ਫਿਰ ਧੁੱਪਾਂ ਵਿੱਚ ਜੇ ਆਪਾਂ ਕੋਈ ਚੀਜ਼ ਬਾਹਰ ਖੜਾ ਦਈਏ, ਉਹਦਾ ਰੰਗ ਉਤਰ ਜਾਂਦਾ, ਸਾਰਾ ਖਤਮ ਹੋ ਜਾਂਦਾ। ਉਹਦੇ ਹਿਸਾਬ ਨਾਲ ਆਹ ਧੁੰਦ ਜੀ ਦੇਖੋ ਹੁਣ ਸਾਡੇ ਫੇਰ ਲੱਗ ਗਈ। ਹੁਣ ਵੈਸੇ ਅੱਜ ਥੋੜਾ ਜਿਹਾ ਸੁਧਾਰ ਜਿਹਾ ਹੋਇਆ, ਨਹੀਂ ਤਾਂ ਧੁੱਪਾਂ ਨਿਕਲਦੀ ਨਹੀਂ ਸੀ ਹੈਗੀ। ਆਪਾਂ ਨੇ ਮੱਕੀ ਫੋਲੀ ਵੀ ਹੈ, ਮੱਕੀ ਨੂੰ ਧੁੱਪਾਂ ਲੱਗੀ ਹੋ ਨਹੀਂ ਹੈਗੀ। ਫੋਲੀ ਨੂੰ ਵੀ 2-3 ਦਿਨ ਹੋ ਗਏ ਇਕੱਠੀ ਕਰਦੀ, ਰਾਤ ਨੂੰ ਸ਼ਾਮ ਨੂੰ ਹਵਾ ਜੋ ਲੱਗਦੀ ਹੈ ਵੀ ਚਲੋ ਅੱਜ ਇਕੱਠੀ ਕਰਕੇ ਆਪਾਂ ਨੇ ਪਾ ਦੇਣੀ ਹੈ ਥੈਲਿਆਂ ਦੇ ਵਿੱਚ, ਸੁੱਕੇ ਗਈ ਉਹ ਵੀ ਮਾੜਾ ਮੋਟਾ ਹੀ ਧੁੱਪ ਲੱਗਣੀ ਉਹਨੂੰ। ਚਲੋ ਜੀ, ਨਿਬੜ ਗਿਆ। ਮੈਂ ਗੱਠਾਂ ਵੀ ਖਾਸੀਆਂ ਬਣਾ ਤੇ ਸੁੱਖ ਨਾਲ। ਲੋ ਜੀ, ਆਹ ਫਾਲੇ ਉਹ ਤੇ ਜਿਹੜੇ ਇੱਥੇ ਆਪਣੇ ਖੜੇ ਹੁੰਦੇ ਨੌ ਨੌ ਜਿੱਕਣ ਆਪਣੇ ਵਾਲੇ ਫਾਲੇ ਨਾ, ਇਹਨਾਂ ਨਾਲ ਦੇ ਫਾਲੇ ਉਹ ਵੀ ਨੇਤਰ ਆਉਂਦੇ ਤੇ ਇਹ ਇਹਨਾਂ ਨੇ ਵਧਾ ਤੇ ਇਹਦੇ ਬਣਾਤੇ ਹੁਣ 13 13। ਹਾਂ, ਇੱਥੇ ਤੇ ਫਰੇਮ ਇੱਧਰ ਵਾਲੀ ਪਹਿਲੇ ਫਾਲਿਆਂ ਦੀ ਲੱਗੀ, ਇੱਥੇ ਨਵੀਂ ਲੱਗ ਗਈ, ਤਿੰਨ ਫਾਲੇ ਵੀ ਇੱਕ ਲੱਤ ਇਹਦੇ ਉਧਰ ਨੂੰ ਘੁਮਾਤੀ। ਹਾਂ, ਲੱਗਿਆ ਹੋਇਆ ਜੋੜ, ਵਧੀਆ ਬਣ ਗਏ। ਇਹ ਬਣ ਗਏ ਹੁਣ 13 13 ਦੇ ਫਾਲੇ ਪੂਰੇ ਵੀ ਹੈ ਬੜੇ ਟਰੈਕਟਰਾਂ ਵਾਸਤੇ। ਇੱਕ ਨੂੰ ਦਲਵੀਰ ਬਾਈ ਨੇ ਵੀਡੀਓ ਪਾਈ ਵੀ ਸੀ, ਉਹ ਕਹਿੰਦਾ ਟਰੈਕਟਰ ਤਾਂ ਲੈ ਲਿਆ ਸੀ 4x4 ਵਾ ਹੈਂ, ਵੀ ਜਿਹੜਾ ਕਹਿੰਦਾ ਖੇਤ ਵਾਹ ਕੇ ਬੀਜਣਾ ਚਾਹੀਦਾ ਅਸਲ ਵਿੱਚ। ਕਹਿੰਦਾ ਅਸੀਂ ਹੁਣ ਇੱਕ ਵਾਰ ਸੁਪਰ ਸੀਡਰ ਕਹਿੰਦਾ ਉਹ ਗੱਲ ਬਣਦੀ ਨਹੀਂ ਹੈਗੀ। ਕਹਿੰਦਾ ਐਡੇ ਟਰੈਕਟਰ ਦਾ ਫਾਇਦਾ ਕਿਆ ਜਾਂ ਵਾਹੇ ਹੀ ਨਹੀਂ ਖੇਤ। ਕਹਿੰਦਾ ਫਿਰ ਗੱਲ ਮੈਨੂੰ ਉਹਦੀ ਵੀ ਵਧੀਆ ਲੱਗੀ ਯਾਰ।
ਚਲੋ ਤਾਂ ਇਹਦੇ ਹੁਣ ਆਪਣੀ ਆਪਣੀ ਸਮਝ ਆ ਮਾਸੜਾ।
ਉਹ ਕਹਿੰਦਾ ਵੀ ਖੇਤ ਵਾਹ ਕੇ ਐਨ ਸੈੱਟ ਕਰਕੇ ਬੀਜਣੇ ਚਾਹੀਦੇ ਵੀ ਆਪਣੀ ਆਪਣੀ ਸਮਝ ਹੈ।
ਤੈਨੂੰ ਉਹੀ ਦੱਸਦਾ ਵੀ ਆਪਣੀ ਆਪਣੀ ਸਮਝ ਆ ਅਗਲੇ ਹੁਣ ਤਾਂ।
ਹੁਣ ਕਹਿੰਦਾ ਐਡੇ ਐਡੇ ਟਰੈਕਟਰ ਲੱਤੇ ਵੇ ਆ, ਖੇਤ ਅਸੀਂ ਵਾਹੁੰਦੇ ਨਹੀਂ ਹੈਗੇ। ਬਾਈਕ ਨੇ ਕਹਿੰਦਾ ਆ ਜ਼ੀਰੋ ਡਰਿੱਲ ਕਰਦੀ ਤੱਪੜ ਦੇ ਵਿੱਚ ਆ।
ਇੱਕ ਵਾਰੇ ਨਹੀਂ ਬਾਈ, ਉਹ ਧਾਨ ਹੁੰਦਾ ਬਥੇਰਾ ਵਾਹ ਹੁੰਦਾ।
ਆਹ ਧਾਨਾਂ ਤੋਂ ਵਾਹ ਹੁੰਦਾ, ਕਹਿੰਦਾ ਜੇ ਇਹ ਆ ਵੀ ਵਾਹ ਕੇ ਬੀਜੀ ਜਾਵੇ ਫਸਲ ਵਧੀਆ ਉਹਨਾਂ ਦੇ ਮਹਾ ਬਈ
ਅੱਗੇ ਵਾਹ ਕੇ ਬੀਜਦੇ ਤੇ ਤਾਂ ਪਰਾਲੀ ਨਾਲ ਝਾਲੇ।
ਜਾਣੀ ਜਿਹੜੀਆਂ ਉਹਦੀਆਂ ਗੱਲਾਂ ਬਾਈ ਸੁਣਦੇ ਤੇ ਉਹ ਵੀ ਮੰਨਣ ਨੂੰ ਲੱਗ ਜਾਂਦੇ ਵੀ ਠੀਕ ਕਹਿੰਦਾ।
ਨਹੀਂ, ਅੱਗੇ ਤਾਂ ਵਾਹ ਕੇ ਬੀਜਦੇ ਤੇ। ਅੱਗੇ ਕਰਨਾ
ਉਹ ਕਹਿੰਦਾ ਵੀ ਹੁਣ ਪਿਛਲੀ ਗੱਲਾਂ ਦੱਸਦਾ ਉਹ, ਪਰ ਨੇ ਪਹਿਲੇ ਟਾਈਮਾਂ 'ਚ ਕਹਿੰਦਾ ਇੱਕ ਹਲ ਹੁੰਦਾ ਤਾ, ਇਕੱਲਾ ਹੀ ਹਲ ਹੁੰਦਾ ਤਾ ਕਹਿੰਦਾ ਬਲਦਾਂ ਵਾਲਾ, ਉਹਦੇ ਨਾਲ ਵੀ ਖੇਤ ਪਹਿਲਾਂ ਵਾਹੁਣਾ ਉਹਨਾਂ ਨੇ, ਕਹਿੰਦਾ ਵਾਹ ਕੇ ਫਿਰ ਦੋ ਵਾਰੇ ਵਾਹ ਦਿੰਦੇ ਤਕਰੀਬਨ, ਕਹਿੰਦਾ ਫੇਰ ਬੀਜਦੇ ਕਣਕ।
ਤੂੰ ਐਂ ਦੇਖ ਵੀ ਜਦ ਮਾਸੜਾ ਧਾਨ ਵੱਢ ਕੇ ਕਣਕ ਬੀਜਣੇ ਤੇ ਪਹਿਲਾਂ ਜਦ ਤੱਕ ਗੁੱਗ ਜੀ ਲੱਗਦੀ ਤੀ, ਜਾਂ ਪਹਿਲੀ ਹਲਾਈ ਕੱਢਣੀ ਆ, ਧਰਤੀ ਉਹ ਸਮੈਲ ਦੇ ਲੱਗਾ ਘੰਟਾ ਕਰਦੀ ਤੀ।
ਇੱਕ ਹਲ ਗੱਲ। ਹਾਂ, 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 ਹਾਂ।
ਹੈਂ? ਹੁਣ ਕਿਤੇ ਹੁਣ ਵਿੱਚੇ ਬਸ ਕੁਝ
ਹੁਣ ਤਾਂ ਬਸ ਅਗਲਾ ਕਹਿੰਦਾ ਵੀ ਕੰਮ ਨਿਬੜਦਾ।
ਹੂੰ।
ਵੀ ਨਿਬੇੜ ਕੇ ਪਾਸੇ ਕਰੋ।
ਨਿਬੇੜ ਕੇ ਪਾਸੇ ਕਰੋ। ਅਸੀਂ ਵੀ ਵਿੱਚੇ ਆ,
ਹਾਂ, ਅਸੀਂ ਨਹੀਂ ਵਿੱਚ ਹੈਗੇ। ਅਸੀਂ ਤਾਂ ਜਦ ਤੱਕ ਖੂੰਜ ਖੇਤ ਚਮਕੇ ਨਾ, ਜਦ ਤੱਕ ਨਹੀਂ ਖੜਦੇ ਹੈਗੇ। ਐਨ ਤਸੱਲੀ ਕਰਾ ਕੇ ਖੇਤ ਦੀ। ਮੈਂ ਕਹਿੰਦਾ ਮੈਂ ਹੁਣ ਖੇਤ ਦੇਖ ਲਾ, ਦੋ ਵਾਰ ਤਾਂ ਮੇਰਾ ਵਾਹ ਲਿਆ ਤਾ।
ਬਾਈ ਮੈਂ ਦੋ
ਤਵੀਆਂ ਗੈਲ ਵੀ ਵਾਹ ਲਿਆ, ਫਾਲਿਆਂ ਗੈਲ ਵੀ ਵਾਹ ਲਿਆ, ਦੋ ਵਾਰ ਸੁਹਾਗਾ ਵੱਜ ਲਿਆ, ਰੌਣੀ ਹੋ ਕੇ ਫੇਰ ਵਾਹ ਲਿਆ।
ਬਥੇਰੀ ਡਰਿੱਲ ਨਾਲ ਬਥੇਰੀ ਬੀਜੀ ਆ। ਪਰ ਅਸੀਂ ਹੁਣ 2 ਸਾਲ ਹੋ ਗਏ ਮੈਨੂੰ।
ਯਾਨੀ ਖਰਚਾ ਜੇ ਤੂੰ ਕਹੇ ਨਾ, ਜੇ ਸੁਪਰ ਸੀਡਰ ਵਾਲਾ 2500 ਰੁਪਏ ਲੈਂਦਾ, 2500 ਰੁਪਏ ਖਰਚਾ ਆ ਜਾਂਦਾ, ਪਰ ਖੇਤ ਬਣ ਜਾਂਦਾ।
ਹਾਂ।
ਖਰਚਾ ਆ ਜਾਂਦਾ ਉਨਾ ਹੀ ਬਰਾਬਰ ਏ। ਵੀ ਇਹ ਨਹੀਂ ਹੈਗਾ ਵੀ ਵੱਧ ਜਾਂ ਘੱਟ ਹੈ, ਤਕਰੀਬਨ ਬਰਾਬਰ ਹੀ ਆ ਜਾਂਦਾ ਵੀ, ਪਰ ਖੇਤ ਬਣ ਜਾਂਦਾ।
ਹੂੰ।
ਇੰਨਾ ਸੁਤਾ ਬਣ ਜਾਂਦੀ।
ਖੇਤ ਦੀ ਸੁਤਾ ਬਣ ਜਾਂਦੀ ਹੈ। ਹੁਣ ਅਸੀਂ ਮਾਸੜ 2 ਸਾਲ ਹੋ ਗਏ, ਅਸੀਂ ਕਿਆ ਲਾਲਚ ਕਰਦੇ ਆ ਵੀ ਪਰਾਲੀ ਵਿੱਚੇ ਵਾਹੁਣੀ ਆ। ਆਹ ਲਾਲਚ ਕਰਦੇ ਨੇ, ਹੋਰ ਤਾਂ ਸਾਨੂੰ ਕੁਛ ਨਹੀਂ ਮਜਰੇ ਵਿਚਾਰੇ ਨੂੰ।
ਉਹ ਆਹੋ, ਉਹ ਤਾਂ ਠੀਕ ਹੈ।
ਹੂੰ।
ਬਾਕੀ ਹੁਣ ਪਰਾਲੀ ਵਿੱਚ ਵਾਹੁਣੇ ਵਾਲਾ ਕੰਮ ਤਾਂ ਤਾਂ ਹੈ ਜੇ ਨਾ ਚੱਕ ਹੋਵੇ ਤੇ ਸਾਹਮਣੇ ਗੱਠਾਂ ਬੰਨ ਹੋ ਜਾਂਦੀਆਂ।
ਹੂੰ।
ਇੰਨੇ ਚੱਕੇ ਹੋ ਜਾਂਦੇ, ਇੰਨੀ ਕੁ ਦੂਈ ਤਾਂ ਵਿੱਚ ਵਹਿ ਜਾਂਦੀ ਹੈ। ਜੇ ਤੂੰ ਖੇਤ ਵਾਹੁਣਾ ਹੁਣ ਤਵੀਆਂ ਛੱਡ ਦੇਣਾ ਇੰਨੀ ਕੁ ਪਰਾਲੀ ਦਾ।
ਉਹ ਮੇਰੇ ਰਾਉ ਤਾਂ ਯਾਰ ਮਾਸੜ ਸਾਕੋ ਚੱਕਿਓ ਨਹੀਂ ਕਿਸੇ ਨੇ।
ਉਹ ਤੇਰੀ ਚੱਕੀ ਨਹੀਂ ਹੈਗੀ, ਜੇ ਤੂੰ ਕਿਤੇ ਉਹਨੂੰ ਹੁਣ ਤਵੀਆਂ ਕਾ ਪਾਉਂਦਾ, ਜਿਹੜੀ ਆ ਨੇਤਰਾਂ ਦੇ ਹੁਣ ਬੰਨਦੇ ਆ, ਆ ਬੰਨੀ ਆ।
ਹਾਂ।
ਜੇ ਕਿਤੇ ਖਿੰਡੀ ਵੀ ਹੁੰਦੀ, ਨਾ ਇਕੱਠੀ ਕਰੀ ਵੀ ਹੁੰਦੀ, ਇਹਨੂੰ ਤਵੀਆਂ ਕਾ ਜਿੱਕਣਾ ਮਰਜ਼ੀ ਵੱਲ ਬੋਧੀ ਤਾਂ ਹੋਈ ਵੀ, ਗਰਦ ਉੜਦੀ ਵਿੱਚ ਕੁਛ ਵੀ ਰਿਹਾ।
ਹਾਂ।
ਟਾਈਮ ਹੁੰਦਾ ਚੀਜ਼ ਦਾ, ਇਹ ਧੁੱਪਾਂ 'ਚ ਪਈ ਉਹ ਬੋਦੀ ਹੋ ਗਈ ਹੁਣ।
ਹੂੰ।
ਸਮਝ? ਉਹ ਰਾਤ ਨੂੰ ਓਸ ਪੈ ਜਾਂਦੀ, ਦਿਨ 'ਚ ਧੁੱਪ ਪੈ ਜਾਂਦੀ ਆ, ਆਪੇ ਚੀਜ਼ ਦੀ ਘਟੀ ਜਾਂਦੀ ਹੈ, ਤਾਕਤ ਜਿਹੜੀ ਖਤਮ ਹੋਈ ਜਾਂਦੀ ਹੈ, ਸੁਆਹ ਬਣੀ ਜਾਂਦੀ ਆ, ਆਪੇ ਬੋਦੀ ਹੋ ਗਈ, ਉਹ ਉੱਡਦੀ ਹੈ, ਧੁੰਦ ਤੇ ਕੰਗਾ ਗਰਦ ਉੜੀ ਹੈ।
ਹੂੰ। ਹੂੰ।
ਵੀ ਇੱਕਣ ਇਹ ਟਾਈਮ ਗੱਲ ਹੋ ਜਾਂਦੀ ਹੈ, ਹੁਣ ਟਾਈਮ ਵੀ ਬਹੁਤ ਹੋ ਗਿਆ।
ਉਹ ਬੋਦੀ ਤਾਂ ਹੋ ਜਾਂਦੀ ਮਾਸੜ, ਪਰ ਸਾਲੀ ਗੂਲਾ ਲਾਈ ਜਾਂਦੀ ਹੈ। ਬੋਦੀ ਹੋ ਜਾਂਦੀ ਹੈ, ਮੈਂ ਮੰਨਦਾ ਤੇਰੀ ਗੱਲ, ਪਰ ਖਤਮ ਨਹੀਂ ਹੁੰਦੀ ਜਮਾਂ ਵੀ ਜਿੱਕਣਾ ਤੂੰ ਕਹਿੰਦਾ।
ਉਹ ਤਾਂ ਮੈਂ ਤੈਨੂੰ ਸਮਝ ਗਿਆ, ਤਵੀਆਂ ਕਾਹਨੂੰ ਛੱਡਦੇ ਆ, ਨਹੀਂ ਛੱਡਦੀਆਂ ਵੀ।
ਆ ਹੁਣ ਜਿੱਦਣ ਮੈਂ ਬੀਜੀ ਦੀ, ਮੈਂ ਹੁਣ ਦੇਖ ਕੇ ਆਇਆ ਕੁਛ ਤਾਂ ਖੇਤ ਅੱਜ ਲੱਗਦਾ ਵੀ ਇੱਥੇ ਕੁਛ ਹੈ ਹੀ ਨਹੀਂ ਤਾਂ ਸੁਪਰ ਸੀਡਰ ਵਾਲੀ ਚ।
ਹੂੰ। ਅੱਛਾ, ਉਹ ਫਰਕ ਪਈ ਜਾਣਾ ਨਾ।
ਹਾਂ, ਸੁੱਕੀ ਜਾਂਦੀ ਹੁਣ ਮਿੱਟੀ 'ਚ ਰਲ ਗਈ।
ਹੁਣ ਆ ਮੈਂ ਕੱਲ ਵੀ ਦੱਸਿਆ ਵੀਡੀਓ ਦੇ ਵਿੱਚ, ਮੈਂ ਕੱਲ ਕਣਕ ਵੀ ਦਿਖਾਈ ਤੇ ਆਪਣੀ ਵੀ ਪਰਸੋਂ ਚੌਥੇ ਕਣਕ ਹੋਰ ਲੱਗਦੀ ਸੀ, ਅੱਜ ਥੋੜ੍ਹੀ ਜਿਹੀ ਹੋਰ ਹਰਿਆਈ ਲੱਗ ਗਈ ਆ, ਡੱਕੇ ਕਾਇਮ ਹੋਣ ਲੱਗ ਗਏ।
ਹਾਂ।
ਇਹਨੇ ਹੋਰ 5-4 ਦਿਨ ਤੱਕ ਥੱਲੇ ਤੇ ਫਿਰ ਫੁੱਟਣ ਲੱਗ ਜਾਣਾ, ਫਿਰ ਹੋਰ ਖੇਤ ਭਰ ਲੈਣਾ।
ਕਿੰਨੀ ਤਰੀਕ ਨੂੰ ਬੀਜੀ ਤੀ?
ਇਹ ਬੀਜੀ ਦੀ 4 ਤਰੀਕ ਨੂੰ ਅਸੀਂ।
ਮੈਂ 5 ਨੂੰ ਬੀਜਤੀ।
ਹੁਣ ਆ ਜਾਨ ਮਾਲ ਵਾਲਾ ਸਾਨੂੰ ਖੇਤ ਖਾਲੀ ਦਿਖਦਾ, ਸੋਹਣਾ ਭਰਿਆ ਲੱਗ ਗਿਆ। ਮੈਨੂੰ ਬਾਈ ਦਾ ਕਮੈਂਟ ਆਇਆ, ਕਹਿੰਦਾ ਸਾਰਿਆਂ ਨਾਲ ਤੇ ਵਧੀਆ ਹੀ ਹੋਣੀ ਹੈ ਕਿ ਸਿੱਧੀ ਹੈ ਇਹ।
ਹੂੰ।
ਸਿੱਧੀ ਸਾਨੂੰ ਪਤਾ ਹੀ ਬੂਝਾ ਮਾਰਨਾ, ਪਹਿਲਾਂ ਮੂੰਹ ਨਹੀਂ ਲੱਗਦੀ ਹੈਗੀ, ਬਾਅਦ ਚ ਇਹ ਵਧੀਆ ਲੱਗਦੀ ਹੈ ਵੀ।
ਚਾਰ ਤਰੀਕ ਵਾਲੀ ਫਿਰ ਤਾਂ ਬਹੁਤ ਰਹੀ ਮਾਰ ਗਈ ਤੁਹਾਡੀ, ਸਾਡੀ ਤਾਂ ਕੁਛ ਵੀ ਨਹੀਂ ਪੰਜ ਵਾਲੀ।
ਹਾਂ, ਸੁਪਰ ਸੀਡਰ ਵਾਲੀ ਦਾ ਥੋੜਾ ਜਿਹਾ ਫਰਕ ਹੈ, ਮੈਂ ਤੁਹਾਨੂੰ ਦੱਸਿਆ, ਉਹ ਥੋੜੀ ਜਿਹੀ ਹੋਰ ਤਰ੍ਹਾਂ ਜੰਮੀ ਵੀ ਹੈਗੀ ਕਣਕ ਵੀ ਉਹਦਾ।
ਹਾਂ।
ਇਹਦੀ ਥੋੜੀ ਜਿਹੀ ਨਾ, ਤੈਨੂੰ ਮੈਂ ਹੋਰ ਦੱਸਦਾ ਵੀ ਜਿਹੜੀ ਡਰਿੱਲ ਦੀ ਪੰਜਾ ਜਾਂ ਤੇਰਾ ਉਹ ਫਲ ਆ, ਉਹ ਚੜਾਈ ਵਿੱਚ ਹੈ 3 ਉਂਗਲ ਦਾ, 3 ਉਂਗਲ 'ਚ ਦਾਣੇ ਗਿਰੇ ਵਿੱਚ ਚੌੜੇ ਹੋ ਕੇ।
ਹੂੰ। ਹੂੰ। ਹੂੰ।
ਜਿਹੜਾ ਤੇਰਾ ਸੁਪਰ ਸੀਡਰ ਦਾ ਉਹ ਇੱਕ ਉਂਗਲੀ ਜਿੰਨਾ ਹੈ, ਉਹਦੇ ਵਿੱਚ ਹੈ, ਉਹ ਥੋੜੀ ਚੜਾਈ ਵਿੱਚ ਜ਼ਿਆਦਾ ਦਿਖਦੀ, ਤਾਂ ਕਰਕੇ ਘੱਟ ਲੱਗਦੀ ਹੈ।
ਹੂੰ। ਆਹੋ।
ਇਹ ਥੋੜੀ ਜਿਹੀ ਖਿਣਵੀਂ ਜੰਮੀ ਵਿੱਚ ਸਿਆੜ ਦਾ।
ਹੂੰ।
ਹੁਣ ਸਾਡੇ ਮੈਂ ਚੌਂਤੇ ਜਾਂਦੇ ਰਿਹਾ ਅਖੰਡ ਪਾਠ ਸਾਹਿਬ ਨੂੰ, ਉਹ ਉੱਥੇ ਦੇਖਦਾ ਸੀ ਲਾਈਨਾਂ ਚਮਕ ਰਹਿੰਦੀਆਂ।
ਹਾਂ।
ਹੁਣ ਲਾਈਨਾਂ ਚਮਕਣੇ ਤੇ ਬੰਦ ਹੋ ਗਈਆਂ, ਹੁਣ ਸਾਰੇ ਖੇਤ ਭਰ ਗਿਆ ਵਿੱਚ, ਪੂਰਾ ਹੋ ਗਿਆ।
ਰਹੀ ਲੱਗੀ। ਹੂੰ।
ਪਰ ਇੱਕ ਹੈ ਉੱਥੇ ਦੇ ਨਿਗਾਹ ਤਾਂ ਬੱਚੇ ਜਾਂਦੇ ਖੇਤ ਕਿ ਨਹੀਂ।
ਅੱਛਾ, ਉੱਥੇ ਦੇ ਹੈ। ਹਾਂ।
ਅੱਛਾ, ਗੁੱਲੀ ਡੰਡੇ ਦੀ ਸਪਰੇਅ ਜਿਹੜੀ ਪਿੱਛੇ ਕਰੀ ਤੀ, ਉਹਦਾ ਬਹੁਤ ਫਰਕ ਹੈ। ਇੱਕ ਜੰਮੇ ਹੀ ਨਹੀਂ ਹੈਗਾ, ਜੰਮੇ ਹੀ ਨਹੀਂ ਹੈਗਾ ਪਿੱਛੇ, ਬੀਜ ਜੰਮੇ ਹੀ ਨਹੀਂ ਹੈਗਾ, ਬੀਜ ਖਿੰਡੇ ਹੀ ਨਹੀਂ ਹੈਗਾ।
ਜੰਮੇ ਜੀ। ਹੂੰ।
ਚੱਲ ਜਿਹੜਾ ਰਿਹਾ ਹੋਇਆ ਕੋਈ ਜੰਮਣਾ ਚਾਹੁੰਦਾ ਹੋਣਾ, ਉਹ ਇੱਕ ਅੱਧਾ ਕਦੇ ਜੰਮੂਗਾ।
ਹੂੰ।
ਸਪਰੇਅ ਆਪਾਂ ਕਰੀ ਵੀ ਹੈ,
ਸਪਰੇਅ ਦਾ ਹੈਗਾ ਫਰਕ ਆ ਬਾਈ।
ਸਪਰੇਅ ਦਾ ਬਾਈ ਬਹੁਤ ਫਰਕ ਆ ਉਹਦਾ।
ਹੂੰ।
ਉਹ ਕਹਿੰਦੇ ਜੇ ਤਿੰਨ ਕੁ ਵਾਰ ਹੋ ਗਈ ਇਹ, ਆਟੋਮੈਟਿਕ ਖਤਮ ਹੋ ਜਾਂਦਾ, ਬੰਦੇ ਹੋ ਜਾਂਦਾ, ਗਾਹਾਂ ਨੂੰ ਫਿਰ ਥੋੜਾ ਖਰਚਾ ਵੀ ਘੱਟ ਜਾਣਾ। ਜੇਕਰ ਆਪਣਾ ਇੰਸ਼ੋਰੈਂਸ ਵਾਲਾ ਨਹੀਂ ਗੱਡੀ ਦਾ, ਗੱਡੀ ਦੀ ਇੰਸ਼ੋਰੈਂਸ ਕਰਦੀ ਪਹਿਲਾਂ ਨਵੀਂ ਦਾ ਜ਼ਿਆਦਾ ਰੇਟ ਹੁੰਦਾ, ਹੌਲੀ ਹੌਲੀ ਫਿਰ ਆਪਾਂ ਕਰਾਈ ਜਾਂਦੇ, ਸਾਲ ਬਾਅਦ ਘਟੀ ਜਾਂਦੀ ਹੈ।
ਹੂੰ।
ਉਹੀ ਕੰਮ ਹੈ ਇਹਦਾ ਵੀ ਹੁਣ ਖਤਮ ਹੈ।
ਇੰਸ਼ੋਰੈਂਸ ਤਾਂ ਐਂ ਇਹ ਤਾਂ ਮਾਸੜ ਆਏ ਆ ਹੁਣ ਦੇਖ ਯਾਰ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹ ਨਹੀਂ ਚੁਭਦੀ ਇਹ ਸਪਰੇ, ਜੇ ਕਣਕ ਨਾ ਜੰਮੇ ਫਿਰ ਉਹ ਚੁਭਦੀ ਹੈ ਇਹ।
ਹੂੰ। ਨਹੀਂ ਨਹੀਂ, ਕਣਕ ਤਾਂ ਨਾ ਬਾਈ ਇਹ ਮੈਂ ਢੋਲ ਦੇ ਵਿੱਚ ਤੇ ਆਪਣੇ ਕੱਢ ਕੇ ਬੀਜਦਾ ਹੁੰਦਾ ਕਣਕ। ਹੁਣ ਆਹ 3 ਕੁ ਸਾਲ ਤੇ ਨਵੀਂ ਲੱਗ ਕੇ ਲਿਆਉਣ, ਨਹੀਂ ਕਦੇ ਬੀਜ ਲਿਆਂਦਾ ਨਹੀਂ ਹੈਗਾ।
ਹੂੰ।
ਉਹ ਵੀ ਕਾਹਤੇ ਲਿਆਂਦਾ ਤਾਂ ਨਾ, 4 ਕੁ ਸਾਲ ਪਹਿਲਾਂ ਕਣਕਾਂ ਪੱਕਣ ਦੇ ਟਾਈਮ ਹਵਾ ਜੀ ਫਿਰ ਗਈ, ਜੀਰਾ ਬਣ ਗਿਆ, ਸਾਰਿਆਂ ਦਾ ਹੀ ਬਣ ਗਿਆ।
ਹੂੰ। ਹੂੰ।
ਉਹ ਬੀਜਣ ਜੋਗੀ ਹੈ ਨਹੀਂ, ਤਾਂ ਕਰਕੇ ਬੀਜ ਲਿਆਉਣਾ ਪੈ ਗਿਆ।
ਹੂੰ।
ਐਤਕੀ ਬੀਜ ਬਹੁਤ ਵਧੀਆ ਦਾ, 303 ਤੀ, 826 ਤੀ, ਉਹ ਬੀਜ ਰਲ ਗਿਆ।
ਹੂੰ।
ਇੱਕੇ ਢੇਰੀ ਮੈਂ ਇਕੱਠੀ ਲਾਤੀ ਤੀ, ਉਹਦੇ ਕਰਕੇ ਮੈਂ ਨਵਾਂ ਲਿਆ, ਨਹੀਂ ਤਾਂ ਬੀਜ ਘਰ ਦਾ ਬੀਜ ਦਿੰਦਾ ਬਹੁਤ ਬੇਰਾ ਮਰ ਗਈ ਤੀ 826, 303 ਹੀ ਵਧੀਆ ਤੀ ਵੀ, ਉਹਦੇ ਕਰਕੇ ਬੀਜ ਨਵਾਂ ਆ ਗਿਆ ਆਪਣਾ, ਤੇਰਾ ਰੱਬ ਭਲਾ ਕਰੇ।
ਹੂੰ।
ਨਹੀਂ ਤਾਂ ਬੀਜ ਘਰ ਦਾ ਬੀਜਿਆ ਇਹ ਜਿਹੜਾ ਜੰਮਦਾ ਨਹੀਂ ਹੈਗਾ। ਮੈਂ ਢੋਲ ਵਿੱਚ ਤੇ ਕੱਢ ਕੇ ਇੱਕ ਸਾਲ ਬੀਜੀ, ਹੋ ਗਿਆ 8-9 ਸਾਲ ਹੋ ਗਿਆ, ਇਹੀ ਕਿੱਲੇ 'ਚ ਬੀਜੀ ਤੁਰੇ, ਜੰਮੀ ਨਹੀਂ ਹੈਗੀ।
ਹੂੰ। ਅੱਛਾ, ਉਹ ਦਵਾਈ ਦੇ ਚੱਕਰ ਪੈ ਜਾਂਦਾ।
ਉਹਨੂੰ ਨਾ ਸੁਸਰੀ ਜੇਕਰ ਅਸੀਂ ਦੇਖੀ ਆ ਉਹ ਵੀ ਕਣਕ ਬੀਜਣੀ ਆ 5-7 ਦਿਨਾਂ ਤੱਕ, ਵੀ ਢੋਲ ਖੋਲ ਕੇ ਦੇ ਲਓ, ਜਦ ਢੋਲ ਖੋਲ ਕੇ ਦੇਖਿਆ ਸੁਸਰੀ ਲੱਗੀ ਵਿੱਚ, ਉਹਦੀ ਲਿਆ ਕੇ ਦਵਾਈ ਰੱਖਤੀ, ਦਵਾਈ ਰੱਖ ਕੇ ਹਫ਼ਤੇ ਬਾਅਦ ਕੱਢ ਕੇ ਬੀਜਤੀ।
ਹੂੰ। ਹੂੰ। ਹੂੰ।
ਇਹ ਕਹਿੰਦੇ ਵੀ ਜਿੱਦਾਂ ਤੇ ਦਵਾਈ ਰੱਖਤੀ ਘੱਟੋ ਘੱਟ 20 ਦਿਨ ਲੱਗਣੇ ਚਾਹੀਦੇ ਆ, ਫੇਰ ਬੀਜੋ, ਫੇਰ ਦਵਾਈ ਦਾ ਅਸਰ ਹੁੰਦਾ, ਨਹੀਂ ਜੇ ਦਵਾਈ ਸੁਸਰੀ ਲਾਤੀ ਕਣਕ ਜੰਮਣ ਨਹੀਂ ਦਿੰਦੀ ਹੈਗੀ ਉਹ।
ਫੇਰ ਕਿੱਥੇ ਜੰਮੇ? ਫੇਰ ਬੀਜੋ।
ਇਹ ਕਿੱਲਾ ਫਿਰ ਮੈਂ ਦੁਬਾਰੇ ਬੀਜਿਆ, ਸਰਬਜੀਤਾਂ ਦੇ ਬੀਜ ਦਿੱਤਾ, ਜਾਣੀ ਫੇਰ ਛਿੱਟਾ ਲਾਇਆ, ਪਹਿਲਾਂ ਵੀ ਛਿੱਟਾ ਹੀ ਲਾਇਆ ਤਾ, ਫੇਰ ਇਹ ਨਹੀਂ ਪਾਇਆ ਹੈਗਾ, ਛਿੱਟਾ ਲਾ ਕੇ ਫੇਰ ਵਾਹਤਾ ਹਫ਼ਤੇ ਬਾਅਦ ਲੈ 8-10 ਦਿਨ ਬਾਅਦ।
ਆਹੋ। ਹੂੰ। ਹੂੰ।
ਪਰ ਜਾਣੀ ਗਿੱਲ ਵੀ ਥੋੜ੍ਹੀ ਜਿਹੀ ਘੱਟ ਗਈ ਤੀ, ਪਰ ਜੰਮਿਆ ਹੀ ਬਹੁਤ ਵਧੀਆ ਫਿਰ। ਵੀ ਇੱਕਣਾ ਦਵਾਈ ਵੀ ਨਹੀਂ ਜੰਮਣ ਦਿੰਦੀ ਜੇ ਆਪਾਂ ਦਵਾਈ ਲੱਗ ਜਾਵੇ।
ਦਵਾਈ ਦੇ ਵੀ ਚੱਕਰ ਪੈ ਜਾਂਦਾ।
ਹਾਂ, ਸੁਸਰੀ ਆ, ਅੱਗੇ ਸੁਸਰੀ ਲੱਗਦੀ ਨਹੀਂ ਸੀ ਹੈਗੀ, ਦਵਾਈ ਵੀ ਨਹੀਂ ਪਾਉਂਦੇ ਹੈਗੇ, ਹੁਣ ਦਵਾਈ ਪਾਈ ਆ ਸੁਸਰੀ ਫੇਰ ਵੀ ਨਹੀਂ ਹਟਦੀ ਹੈਗੀ। ਪਤਾ ਨਹੀਂ ਕਣਕਾਂ ਨੂੰ ਸਿਰੇ ਦੀ ਦਵਾਈ ਹੁੰਦੀ ਹੈ, ਨਾਲੇ ਕਣਕਾਂ ਸੁੱਕੀਆਂ।
ਨਾਲੇ ਦਵਾਈ ਦੇ ਲੈ, ਸਿਰੇ ਦੀ ਹੁੰਦੀ ਆ ਉਹ।
ਮੈਂ ਕਹਿੰਦਾ ਵੀ ਅਗਦੀ ਕਣਕ ਐ ਸੁੱਕੀ ਢੋਲ 'ਚ ਪਾਉਣੀ ਆ, ਇੱਥੇ ਵੀ ਸੁੱਕ ਗਈ ਤੇ ਐਨ ਕਣਕ ਚੜੀ ਵੀ ਦੀ ਪੂਰੀ, ਉੱਥੇ ਵੀ ਭਾਈ ਜਾਂਦੀ ਵੱਢੀ ਹੋਈ ਤੀ, ਪਰ ਫੇਰ ਲੱਗੀ ਜਾਂਦੀ ਆ।
ਹੂੰ।
ਵੀ ਆਕਣਾ ਮੈਂ ਦੇਖ ਲਾ ਮੀਂਹ ਵੀ ਨਹੀਂ ਪਏ ਹੈਗੇ।
ਐਤਕੀ ਤੇ ਮੀਂਹ ਮਾਂਹ ਵੀ ਨਹੀਂ ਪਏ ਇੰਨੇ। ਵੀ ਸਲਾਬ ਹੋਊਗੀ। ਮੀਂਹ ਐਤਕੀ ਸਿਆਲ ਚ ਪਊਗਾ, ਤੁਹਾਨੂੰ ਦੱਸਤਾ ਮੈਂ।
ਚੱਲ ਪੈ ਲੈਣ ਦੇ, ਆ ਗਰਦ 'ਚ ਤਾਂ ਹੀ ਉਤਰਨੀ ਆ।
ਹੂੰ। ਸਿਆਲ ਨੂੰ ਮੀਂਹ ਪਊਗਾ ਐਤਕੀ।
ਬਾਕੀ ਬਾਈ ਸਾਡੀਆਂ ਵੀ ਭਰੀਆਂ ਰੱਖੀਆਂ ਪਈਆਂ, ਦੇਖਦੇ ਹਲੇ ਯਾਤਰਾ ਵਾਲੇ ਸਰਬਜੀਤ ਦਾ ਹੀ ਉਲਝੇ ਵੇ ਥੋੜ੍ਹਾ ਜਿਹਾ, ਅਖੰਡ ਪਾਠ ਸਾਹਿਬ ਚੱਲਦੇ ਜ਼ਿਆਦਾ ਵੀ ਕਦ ਤੱਕ ਬਣਾਉਂਦੇ ਪ੍ਰੋਗਰਾਮ ਅਸੀਂ ਉੱਧਰ ਨੂੰ।
ਹੂੰ।
ਮੈਂ ਜਿਹੜੀ ਅਸੀਂ ਮੱਕੀ ਦੇ ਕੇ ਆਉਣੀ ਨਾ ਤਾਰੀ ਬਾਬੇ ਨੂੰ, ਫਿਰ ਅਸੀਂ ਗੱਡੀ 'ਚ ਉਹਦੇ 'ਚ ਲਿਆਉਣੀ ਟਰਾਲੀ 'ਚ ਰੱਖ ਕੇ, ਉਹੀ ਏਰੀਆ ਉੱਧਰ ਉਹ ਬਾਬਾ ਕਹਿੰਦੇ ਉੱਧਰ ਹੀ ਆ ਮੋਗੇ ਕਿੰਨੀ, ਆਪਾਂ ਨੇ ਉੱਧਰ ਨੂੰ ਨਿਕਲਣਾ ਫਿਰ।
ਕਦ ਲਾਹੌਲ ਦਿੰਦੇ। ਅੱਛਾ। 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 ਨਿਕਲੋ ਨਿਕਲੋ, ਸਰਬਜੀਤ ਕਹਿੰਦਾ।
ਠੀਕ ਹੈ। ਹਾਂ ਹਾਂ,
ਹੂੰ। ਆਹੋ, ਇਹ ਬਿਜੀ ਚੱਲਦੇ ਆ।
ਆਹੋ ਹਲੇ ਕੱਢ ਦਿੰਦੇ ਹੋਰ 10-12 ਦਿਨ, ਫਿਰ ਪਾਣੀ ਪੂਣੀ ਜੇ ਲੱਗਣ ਤੇਰੇ ਪਹਿਲਾਂ ਨਿਕਲ ਜਾਣਾ।
ਹੂੰ। ਹਾਂ।
ਲੋ ਬਾਈ ਦੇਖੋ, ਆ ਚੱਲਦਾ 2 ਕਿੱਲਿਆਂ ਪਰ ਟਰੈਕਟਰ, ਦਿਖਦਾ ਨਹੀਂ ਹੈਗਾ ਧੁੰਦ ਦੇ ਵਿੱਚ। ਬਹੁਤ ਖਿੱਚ ਕੇ ਨੇੜੇ ਲਿਆਂਦਾ, ਨਹੀਂ ਧੁੰਦ ਹੁਣੇ ਵਧਣ ਲੱਗ ਗਈ ਸਾਡੇ ਕੰਨੀ ਵੀ। ਬਾਕੀ ਬਾਈ ਆ ਕਣਕਾਂ ਦਾ ਤਾਂ ਰੂਹ ਲੱਗ ਗਈ ਖੁਸ਼ ਹੋਣ ਦੇਖ ਕੇ, ਦਿਨ ਬ ਦਿਨ ਜਾਂਦਾ ਫਰਕ ਪੈਂਦਾ, ਯਾਰ ਮਾਰ ਵਾਲੀ ਵਧੀ ਜਾਂਦੀ ਹੈ। ਵੀ ਚਲੋ ਵਧੀਆ ਇੱਕ ਨੇ ਬਾਈ ਸਾਰਿਆਂ ਦੀ ਹੋ ਜਵੇ, ਅਸੀਂ ਤਾਂ ਇਹੀ ਚਾਹੁੰਦੇ ਵੀ ਖਰਚਾ ਹੋਇਆ ਵਾ ਅਗਲੇ ਦਾ ਸਾਰਾ ਧਾਨਾਂ ਪਰ। ਚਲੋ ਬਹੁਤ ਵਧੀਆ ਧਾਨ ਹੋਏ ਆ, ਪਰ ਇੱਥੇ ਆ ਕੇ ਥੋੜ੍ਹਾ ਜਿਹਾ ਦਿੱਕਤ ਜੀ ਆ ਗਈ, ਜਿਹੜੇ ਵਿਕੇ ਨਹੀਂ ਹੈਗੇ। ਇੱਥੇ ਥੋੜ੍ਹਾ ਸਰਕਾਰਾਂ ਨੇ ਕਰਤਾ, ਥੋੜ੍ਹਾ ਢੁੱਲਾ ਜਿਹਾ ਦੇ ਦਿੱਤਾ, ਨਹੀਂ ਘੱਟੋ ਘੱਟ 5-5 ਕੁਇੰਟਲ ਦਾ ਫਰਕ ਪੈ ਗਿਆ ਹਰੇਕ ਜ਼ਿਮੀਂਦਾਰ ਨੂੰ ਕਿੱਲੇ ਦੇ ਗੈਲ ਵੀ 10,000 ਦਾ ਨੁਕਸਾਨ ਹੋ ਗਿਆ। ਵੀ ਚਲੋ ਫਿਰ ਵੀ ਚੱਲ ਜਾਂਦੇ, ਨਹੀਂ ਝਾੜ ਬਹੁਤ ਵਧੀਆ ਨਿਕਲੇ ਤੇ। ਬਾਕੀ ਲੱਗੀ ਹਰਿਆਈ ਪੈਣ, ਬਰਸੀਨ ਸਾਰਿਆਂ ਦੇ ਹੋ ਗਏ ਕਾਇਮ। ਆਪਾਂ ਆਪਣਾ ਵੀ ਕੱਲ੍ਹ ਦਿਖਾਇਆ ਤਾਂ ਸਾਰਾ ਠੀਕ ਹੈ ਵੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।